ਤਾਂ ਹੁਣ ਚੱਲੇ ਆ ਨਾ, ਐਮਐਲਏ ਨਾਲ ਇੱਕ ਪਾਸਾ ਕਰਕੇ ਹੀ ਮੁੜਨਾ ਆਪਾਂ।
ਬਸ ਠੀਕ ਹੈ।
ਹਾਂ, ਚਲੋ।
ਓਏ ਚੱਕਰ ਜੇ ਕਾਹਤੋਂ ਆਈ ਜਾਂਦੇ ਆ ਕਿ?
ਚੱਕਰ ਤੇਜ਼ ਬਹੁਤ ਸੀ ਦਾਰੂ।
ਦਾਰੂ ਤੇਜ਼ ਸੀ ਨਾ ਯਾਰ।
ਹੁਣ ਐਂ ਕਰੋ, ਐਂ ਕਰੋ।
ਆ ਗੋਹੇ ਤੇ ਨਾ ਚੜ੍ਹ ਜੇ, ਇੱਧਰ ਹੋ ਜਾ।
ਗੱਲ ਸੁਣੋ, ਐਮਐਲਏ ਬਾਈ ਘਰੇ ਹੋਣਾ।
ਹੋਊਗਾ।
ਘਰੇ ਆ। ਚੱਲ ਮੋਟਰਸਾਈਕਲ ਚੱਲ, ਚੱਕ, ਚੱਲ ਗਏ।
ਚੱਲ।
ਉਹ ਤੁਰ ਕੇ ਚੱਲ ਵੜਦਾ, ਕਾਹੇ ਦੇ ਉੱਤੇ ਚੜ੍ਹ ਜੂ ਹੁਣ।
ਐ ਚੜ੍ਹ ਜੂ।
ਉਹ ਟੋਪੀ ਤਾਂ ਲੈ ਲਾ।
ਉਹ ਲੈ ਲਾਂਗੇ।
ਚੱਲ ਬਾਈ, ਮੈਂ ਮਗਰ ਬੈਠਾ ਯਾਰ। ਆ ਗਲਾਸ ਜੇ ਤਾਂ ਆਪਾਂ ਕੱਲ ਨੂੰ ਆਹੀ ਵਰਤਣੇ ਆ। ਓਏ ਕਿੱਧਰ ਗਿਆ ਓਏ? ਓਏ, ਓਏ, ਓਏ। ਕਰੀ ਕੀ ਐ ਨਾ ਓਏ?
ਓਏ ਯਾਰ, ਕੋਈ ਨਹੀਂ, ਕੋਈ, ਤੂੰ ਮਰ ਗਿਆ ਤੂੰ।
ਐਸ ਵਾਸਤੇ ਐਮਐਲਏ ਚੁਣਦੇ ਹੋ ਯਾਰ ਵੀ ਥੋੜੀ ਦਾਰੂ ਆਧਾਰ ਕਾਰਡ ਤੇ ਸਸਤੀ ਕਰਾ ਦੇ ਯਾਰ, ਹੱਦ ਹੋ ਗਈ, ਜਿੰਨੇ ਜੋਗੇ ਹੈਗੇ ਕਰਤਾ ਯਾਰ, ਹੋਰ ਵੀ ਕਰੀ ਜਾਂਦੇ ਆ ਵੀ ਕੋਈ ਫਾਇਦਾ ਹੋ ਜੇ ਤੁਹਾਡਾ।
ਇੱਕ ਗੱਲ ਹੋਰ ਹੈ ਜੀ।
ਦੱਸੋ।
ਜੇ ਤੁਸੀਂ ਆਹ ਨਹੀਂ ਕਰ ਸਕਦੇ ਤਾਂ ਫੀਮ ਭੁੱਕੀ ਦੇ ਸਾਨੂੰ ਨਾ ਠੇਕੇ ਖੋਲ੍ਹ ਦਿਓ ਜੀ ਪੰਜਾਬ 'ਚ। ਵੀ ਆਹ ਜਿਹੜਾ ਹੁਣ ਜੋੜਾਂ ਨੂੰ, ਹੱਡਾਂ ਨੂੰ ਲੱਗ ਗਿਆ ਜੀ ਘੁਣ, ਤੇ ਇਹ ਤਾਂ ਜੀ ਹੁਣ ਉਹਦਾ ਤੋੜ ਹੀ ਉਹ ਆ, ਉਹ ਖੋਲ੍ਹ ਦੇਣਾ ਸਾਰਾ ਪੰਜਾਬ, ਮੈਂ ਕਹਿੰਦਾ ਤੁਸੀਂ ਕਿਤੇ ਹਰਦੇ ਹੀ ਨਹੀਂ ਜੀ।
ਆਹ ਬੰਦਾ ਮੈਨੂੰ ਬੜਾ ਸਿਰਾ ਲੱਗਦਾ, ਕੰਨ ਘੁਮਾ ਕੇ ਫੜਦਾ ਉੱਤੋਂ ਦੀ।
ਇਹ ਨਾ ਪੁਰਾਣੇ ਬਜ਼ੁਰਗਾਂ ਦਾ ਅਸਲੀ ਖੂਨ ਬੋਲਦਾ ਇਹਦੇ 'ਚ।
100 ਮੇਰਾ ਲਿਆ, 100।
ਲੈ ਮਾਰ ਯਾਰ।
ਹਾਂ, 100 ਤੇ 200 ਤੇ ਉਹ ਕਤੀੜ ਜਾ ਪਤਾ ਨਹੀਂ ਕਿੱਥੇ ਆ, ਉਹਨੂੰ ਫੋਨ ਲਾਉਣਾ, ਘਟਦੇ ਆ ਹੁਣ, 80 ਘਟ ਗਏ।
ਮਾਰ, ਕਰ ਫੋਨ ਉਹਨੂੰ।
ਕਰਦਾ ਭੈਣ ਤੇ ਉਧਰੋਂ ਸਿਆਪਾ ਖਾਨਾ, ਕੀੜੇ ਲੜੀ ਜਾਂਦੇ ਆ, ਸ਼ਾਮ ਹੋ ਗਈ ਆ।
ਟਾਈਮ ਬਹੁਤ ਹੋ ਗਿਆ।
ਕਿੱਧਰ ਮਰ ਗਿਆ, ਚੱਕ ਲਾ।
ਹੈਲੋ।
ਉਹ ਕਿੱਥੇ ਮਰ ਗਿਆ ਹੀਰਿਆ, ਆ ਜਾ।
ਆ ਬਾ ਵਾ, ਇੱਧਰ ਹੀ।
ਟਾਈਮ ਹੋਇਆ ਪਿਆ, ਆ ਜਾ, ਆ ਜਾ, ਆ ਜਾ, ਛੇਤੀ ਆ। ਕਿੱਥੇ ਆ ਤੂੰ?
ਬਸ ਮੈਂ ਯਾਰ ਅੱਜ ਸਹੁਰੀਂ ਜਾ ਵੜਿਆ ਸੀਗਾ ਤੇ ਬਸ ਤੁਹਾਡੇ ਬੰਨੀ
ਮਰ ਜਾ, ਤੈਨੂੰ ਪਤਾ ਟਾਈਮ ਹੋਇਆ ਪਿਆ ਯਾਰ।
ਉਹ ਬਸ ਮੇਰੇ ਤਾਂ ਆਪਦੇ ਐਸ ਵੇਲੇ ਤੈਨੂੰ ਪਤਾ ਕੀੜੇ ਲੜੀ ਹਾਂ, ਦੱਸ ਕੀ ਆ?
ਆ ਮਰ ਜਾ। ਪੈਸੇ ਘਟਦੇ ਆ।
ਕਿੰਨੇ ਘਟ ਗਏ?
ਲੈ ਫੜਾ, 80 ਘਟਦੇ ਆ। 200 ਰੁਪਈਆ, 100 ਕੱਢ ਦੇ।
70 ਅੱਜ ਹੁਣ 100 ਕਿੱਥੋਂ ਕੱਢਦਾ? ਆ ਲੈ 50 ਲੈ।
ਡੇਲੀ ਤੈਨੂੰ ਪਤਾ ਨਹੀਂ 100 ਆਉਂਦਾ ਤੇਰੇ ਵੰਡੇ ਸਿਰ, ਕਮਾਲ ਕਰੀ ਜਾਂਦਾ ਯਾਰ ਤੂੰ, ਹੈ ਫਿਰ ਉਹੀ ਗੱਲ।
20 ਦੇ ਯਾਰ।
ਆਂਡੇ ਲਵਾਂਗੇ, ਕਮਾਲ ਕਰੀ ਜਾਂਦਾ ਤੂੰ।
ਅੱਜ ਮੈਂ ਸਹੁਰੀਂ ਗਿਆ ਸੀਗਾ, ਉੱਥੇ ਲੱਗ ਗਏ ਪੈਸੇ ਤੇ ਅੱਗੇ ਆਪਾਂ ਪਾਉਣੇ ਹੀ ਆ ਪੈਸੇ, ਕੋਈ ਨਾ, ਅੱਜ ਤੂੰ ਪਾ ਲਾ ਯਾਰ, ਘੱਟ
ਸਹੁਰੀਂ ਗਏ। ਉਧਾਰ ਕਰਾਂਗੇ ਫਿਰ, ਕੱਲ ਨੂੰ ਦੇਵਾਂਗੇ ਪੈਸੇ। ਕਿਵੇਂ ਬਾਈ?
बढ़िया है जी।
ਸੌਂਫੀ ਦੀ ਬੋਤਲ ਦੇਈਂ।
ले आओ जी, 280। ओ 30 ਘੱਟ है भाई।
ਉਹ ਕੱਲ ਨੂੰ ਦੇ ਦਾਂਗੇ, ਨਿੱਤ ਦੇ ਗਾਹਕ ਆ ਤੇਰੇ।
डेली का हिसाब देना होता है।
ਕਿਤੇ ਸਾਨੂੰ ਲੈਸ ਵੀ ਕਰ ਦਿਆ ਕਰ, ਡੇਲੀ ਦੇ ਗਾਹਕ।
ਕੱਲ ਦੇ ਕੇ ਜਾਣੀ ਹੈ।
ਕੋਈ ਨਹੀਂ, ਕੋਈ ਨਹੀਂ, ਦੇ ਦਾਂਗੇ, ਦੇ ਦਾਂਗੇ। ਦੇਖਣੇ ਆ ਨਾ।
एक बोतल दे।
ਖਾਤਾ ਲਾ ਲਾ ਸਾਡਾ।
खाता नहीं लगता है।
ਭੁਜੀਆ ਭਾਜੀਆ ਨਹੀਂ ਸਕੀਮ ਕੋਈ?
भुजिया नहीं है जी।
ਲੈ ਮਿੱਤਰਾ, ਪਿਓਰ ਮਿਲ ਗਈ। ਸਰਕਾਰਾਂ ਊਂ ਤਾਂ ਕਾਰਡ ਵੀ ਬਣਾਤੇ, ਬਿਜਲੀ ਵੀ ਮੁਫਤ ਕਰਤੀ ਸਰਕਾਰਾਂ ਨੇ, ਤੇ ਆਹ ਬੁੜੀਆਂ ਦਾ ਵੀ ਕੰਮ ਫ੍ਰੀ ਕਰਤਾ ਰੋਡਵੇਜ਼ ਤੇ, ਤੇ ਆਪਣੇ ਮੌਕੇ ਸੱਪ ਡੱਸ ਗਿਆ, ਇਹਨੂੰ ਨਹੀਂ ਕਰਦੇ ਫ੍ਰੀ।
ਓਏ ਇਹਦੇ ਵਾਰੀ ਖੱਬਾ ਸੱਜਾ ਹੋ ਹੀ ਜਾਂਦਾ ਕੋਈ ਨਾ।
ਹਾਂ, ਦੇ ਜਾਂਗੇ, ਦੇ ਜਾਂਗੇ ਬੇਸੰਸਰ ਹੈ।
ਮਹਿੰਗੀ ਸਸਤੀ ਇਹ ਨਹੀਂ
ਠੀਕ ਠੀਕ ਠੀਕ, ਦੇ ਜਾਣਾ।
ਹਾਂ ਨਹੀਂ, ਫਿਰ ਸਰਕਾਰਾਂ ਨੂੰ ਨਹੀਂ ਚਾਹੀਦਾ ਇੱਧਰ ਸਾਡੇ ਗਰੀਬਾਂ ਬਾਰੇ ਵੀ ਸੋਚੋ ਜਿਹੜੇ ਹੀਰਾਂ ਪੀਂਦੇ ਆ।
ਆਪਾਂ ਬੰਦ ਕਰਨੀ। ਓਏ ਇਹਦੇ ਨਾਲ ਕੋਕ ਕਾਕ ਦਾ ਤਾਂ ਦੇਖ ਲਾ ਹੁਣ।
ਕੋਕ ਕੂਕ ਨਹੀਂ, ਮੇਰੀ ਸੁਣ ਲਾ ਗੱਲ, ਪਾਣੀ ਨਾਲ ਚੱਲੂਗੀ। ਪੈਸੇ ਤਾਂ 20 ਆ ਸਾਰੇ।
ਉਹਨੂੰ ਪਰਾਂ ਨੂੰ ਜੋ ਝਾਕਦਾ ਹੋਇਆ 2 ਮਿੰਟ ਚੱਕ ਲਈ ਯਾਰ, ਕਿਹੜਾ ਪਤਾ ਲੱਗਦਾ।
ਲੈ ਵੇਖ ਲੈ, ਹੈ ਕੁੱਟ ਪਵਾਉਂਦਾ, ਵੇਖ ਲੈ। ਰਹਿੰਦੇ ਰਹਿੰਦੇ ਐਂ ਕਰ, ਆਪਾਂ ਉਹ ਉੱਥੇ ਚੱਲਦੇ ਆ।
ਉਹ ਜਾਂ ਫਿਰ ਉਹ ਕੱਸੀ ਤੋਂ ਭਰ ਲੈਨੇ ਡੋਲੂ, ਅੱਜ ਬਾਈਕ ਘਰੋਂ ਡੋਲੂ ਲੈ ਕੇ।
ਚੱਲ ਯਾਰ, ਡੂਢ ਘੰਟਾ ਅੱਗੇ ਹੋ ਗਏ ਲੇਟ ਆ।
ਆਂਡੇ ਦਾ ਫੜ ਲਿਆ ਮੈਂ।
ਉਹ ਯਾਰ 20 ਦੇ ਲਿਆਉਣੇ ਆ, ਡੂਢ ਆਂਡਾ ਆਉਣਾ, ਤੂੰ ਲੈ ਆ ਜਾ ਕੇ। ਹੈ ਫਿਰ ਉਹੀ ਗੱਲ ਕਰੀ ਜਾਂਦਾ।
ਤੇ ਜੇ ਮੜੇ ਤੂੰ ਉਹਦੇ ਨਾਲ ਵੀ ਧਾਰ ਕਰ ਲਿਆ ਉਹਦੇ ਵਾਂਗੂ ਤਰੀ ਤੁਰੀ ਆ ਜਾਊਗੀ।
ਉਹ ਤੂੰ ਕੋਈ ਧਾਰ ਨਹੀਂ ਕਰਦਾ, ਤੂੰ ਜਾ ਲੈ ਆ ਯਾਰ, ਤਰੀ ਆ ਜੂਗੀ। ਭੱਜ ਕੇ ਜਾ, ਭੱਜ ਕੇ।
ਓ ਯਾਰ ਕੋਈ ਹੋਰ, ਉਹ ਮੈਨੂੰ ਇਕੱਲੇ ਨੂੰ ਭੇਜ ਦਿੰਦੇ ਹੋ ਤੁਸੀਂ।
ਉਹ ਜਾ ਯਾਰ, ਭੱਜ ਕੇ ਲੈ ਆ, ਕੀੜੇ ਲੜੀ ਜਾਂਦੇ ਆ। ਜਾ ਜਾ, ਭੱਜ ਜਾ।
ਉਹ ਮੈਨੂੰ ਨਾਲ ਤਾਂ ਗੰਢੇ ਨਹੀਂ ਦੇਣੇ ਉਹਨੇ।
ਉਹ ਤੂੰ ਦੇ।
ਬਾਈ ਐਂ ਕਰਾਂ, ਆਂਡੇ ਦੇਈ ਯਾਰ ਦੋ, ਫਟਾਫਟ ਕਰਦੇ ਯਾਰ, ਅੱਗੇ ਨਾ ਲੇਟ ਆ, ਉਹ ਬੰਦੇ ਡੀਕੀ ਜਾਂਦੇ ਆ ਮੈਨੂੰ।
ਆ ਜਾ, ਆ ਜਾ, ਆ ਜਾ ਛੇਤੀ, ਸਾਨੂੰ ਵੀ ਚੱਲ ਕੇ ਆਉਣਾ ਪੈ ਜਾਂਦਾ।
ਬਸ ਅਸੀਂ ਆਪ ਹੀ ਛੱਲਣਾਂਗੇ, ਬਸ ਲਿਫਾਫੇ 'ਚ ਪਾ ਦੇ ਯਾਰ।
ਕੋਈ ਨੀ, ਕੀ ਕਰਦੇ।
ਛਿੱਲਣ ਨੂੰ ਕੀ ਸੀ ਬਾਈ, ਚੱਲ ਮਾਰ ਦੇ ਦੋ ਦੋ ਪੀਸ ਇਹਨਾਂ ਦੇ। ਆਪਣੇ ਨੂਨ ਵਾਲੀ ਪੁੜੀ ਕਿਹੜੀ ਆ, ਉਹ ਚੱਕ ਕੇ ਮੈਂ ਪਾ ਲੈਣਾ ਉਹਨੇ ਵਿੱਚ।
ਓਏ ਆਇਆ ਛੇਤੀ, ਕਿੱਧਰ ਮਰ ਗਿਆ?
ਹਾਂ, ਬਾਅਦ ਚ ਪਾਉਣਾ ਪੈਣਾ। ਆਉਣਾ ਭਰਾਵਾ, ਖਾਲੀ ਲਿਫਾਫਾ ਹੀ ਆ, ਭਰ ਤਾਂ ਲੈਣ ਦੇ। ਐਨੀ ਨਾ ਯਾਰ ਕਾਹਲੀ ਕਰਿਆ ਕਰੋ, ਛਿੱਲਣ ਤੇ ਆਖਰ ਟਾਈਮ ਤਾਂ ਲੱਗਦਾ ਹੀ ਆ।
ਓਏ ਆਇਆ ਗਾਂ, ਟਰੱਕ ਭੇਜਾਂ ਹੁਣ ਤੈਨੂੰ ਭਰਨ ਵਾਸਤੇ, ਦੱਸ ਹੈ ਪੂਰਾ ਆਂਡਾ ਹੈ।
ਉਦੋਂ ਨਾ ਚੱਕਣਾ, ਉਦੋਂ ਤੂੰ ਸਾਬਤਾ ਅੰਡਾ ਚੱਕਣ ਤੱਕ ਜਾਏਗਾ।
ਉਹ ਤੂੰ ਆ ਜਾ ਯਾਰ ਛੇਤੀ ਉਧਰੋਂ, ਟਾਈਮ ਬਹੁਤ ਹੋਇਆ ਪਿਆ।
ਹਾਂ, ਹੁਣ ਹੋ ਸਕਦਾ ਦੋਵੇਂ ਤੂੰ ਹੀ ਖਾ ਜਾਏ ਇਕੱਲਾ। ਆਈਂ ਭੁੱਖ ਦੇ ਯਾਰ ਇਹ ਚ ਨੂਣ। ਚੱਲ ਕਰਾਂ,
ਡੂਢ ਘੰਟਾ ਹੋ ਗਿਆ ਲੇਟ ਹੋਏ ਆ।
ਚੱਲ ਚੱਲ।
ਹੈਂ ਆ ਹੁਣ ਨੂੰ ਤਾਂ ਕੀੜੇ ਕੂੜੇ ਮਰ ਜਾਂਦੇ।
ਹੁਣ ਤੂੰ ਗਾਣਾ ਆ ਬਾਈ ਨੂੰ ਗਾਣਾ ਆਉਂਦਾ?
ਹਾਂ
ਬਾਈ ਤੈਨੂੰ ਗਾਣਾ ਆਉਂਦਾ? ਆ ਬਸ ਅੱਜ ਗਾਣਾ ਸੁਣਾ ਦੀ।
ਆਉਂਦਾ ਕਿਉਂ ਨੀ, ਜਦੋਂ ਪੀ ਲਈ ਗੱਲ ਤਾਂ ਉਦੋਂ ਅੱਖ ਤੀੜਾਂ ਨੂੰ ਵੀ ਪਤਾ ਲੱਗ ਗਿਆ।
ਹਾਂ ਓਏ ਮੋਟਰਸਾਈਕਲ ਨਾ ਜਾਈ ਯਾਰ।
ਉਹ ਠਹਿਰ ਜਾ, ਆਪਾਂ ਕਿਹੜਾ ਪੈਗ ਲਾਇਆ। ਉਹ ਗਲਾਸ 'ਚ ਲੈ ਆਇਆ ਕਿ ਕਿੱਥੇ ਆ?
ਉਹ ਐਂ ਕਾਂ ਭੁੱਲਦਾ ਆ ਤਾਂ ਦੁਪਹਿਰ ਦੀ ਮੇਰੀ ਜੇਬ ਚ।
ਉਹ ਪਤਾ ਨਹੀਂ ਕਿੱਥੇ ਮਰਿਆ, ਹਾਲ ਤੱਕ ਨਹੀਂ ਆਇਆ ਯਾਰ।
ਲੈ ਫੜ।
ਲੈ ਉਹ ਭਰਾਵਾ ਕਰਤਾ ਤੇਰਾ ਹੱਲ।
ਓਏ ਆ ਜਾ, ਓਏ ਆ ਜਾ, ਮਰ ਜਾ ਅੱਗੇ ਬਹੁਤ ਲੇਟ ਆ।
ਉਹ ਤਾਈ ਨੇ ਘੰਟਾ ਲਵਾਤਾ, ਉਹਦਾ ਘਰ ਵਾਲਾ ਨਹਾਈ ਜਾਂਦਾ ਸੀਗਾ ਕੋਲੋਂ ਚੱਕ ਕੇ।
ਤੂੰ ਛਿੱਤਰ ਖਾਏਗਾ ਘਰ ਵਾਲਾ ਨਹੀਂ।
ਹਾਂ, ਉਹ ਕਹਿੰਦੇ ਬਾਲਟੀ, ਉਹਨੂੰ ਇਕੱਲੇ ਵਿਚਾਰੇ ਨੂੰ ਬੁੱਕਾ ਨਾ ਨਹਾਉਣਾ ਪਊਗਾ ਹੁਣ ਉਹਨੂੰ।
ਉਹ ਬੁੱਕਾ ਨਾ ਨਹਾਉਣਾ।
ਹੋਰ ਮਸਾਂ ਉਹਨੇ ਪਾਣੀ ਦਾ ਬੰਦੋਬਸਤ ਕਰਤਾ ਆਪਾਂ ਨੂੰ।
ਲੈ ਵੀ ਪਰਮਾਤਮਾ ਭਲਾ ਕਰੀ।
ਹੱਥ ਪਲ ਯਾਰ, ਡਿੱਗ ਨਾ ਪਵੇ, ਡੁੱਲਦੀ ਐਵੇਂ ਮਹਿੰਗੀ ਦਾਰੂ ਆ।
ਉਹ ਮਹਿੰਗੀ ਨਹੀਂ ਗੀ ਯਾਰ।
ਇਹ ਕੂੰਦਾਰ ਲੈਂਦੀ ਅੱਜ, ਡੁੱਲ ਗਈ ਦਾ ਫਿਰ।
ਲੈ ਵੀ ਹਾਂ ਪੈਗ ਯਾਰ ਮੇਰਾ ਜ਼ਿਆਦਾ ਪੈਗ ਜਾਏ।
ਉਹ ਕੋਈ ਨਾ, ਬਰਾਬਰ ਕਰਦਾ ਕਰਦਾ ਮੇਰਾ ਪੈਗ ਵੱਡਾ ਨਾ ਕਰਦੀ।
ਉਹ ਕੋਈ ਨਹੀਂ, ਕੋਈ ਨਹੀਂ, ਓਏ ਕੋਈ ਨਹੀਂ, ਕੋਈ ਨਹੀਂ, ਆਈ ਕੋਈ ਨਹੀਂ, ਕੋਈ ਨਹੀਂ।
ਉਹ ਮੈਂ ਤਾਂ ਪਹਿਲਾਂ ਹੀ ਗਿੱਟੇ ਛਲਾਈ ਬੈਠਾ, ਇੰਨੀ ਕਿਉਂ ਪਾਤੀ?
ਮੋਟੇ ਮੋਟੇ ਲਾਓ ਤੇ ਪਹਿਲਾਂ ਹੀ ਲੇਟ ਆ। ਹੋਰ ਕੀੜੇ ਤਾਂ ਮਾਰੀਏ।
ਹਾਂ, ਨਾਲੇ ਗਿੱਚੀ 'ਚ ਵੱਜੂਗਾ ਨਾ ਵੱਡਾ ਪੈਗ,
ਚੱਕੋ ਉਹ ਪਾਣੀ ਪਾਓ, ਪਾਣੀ ਭੁੱਲ ਗਏ, ਭੁੱਲ ਗਏ, ਇੰਨੀ ਸ਼ਵੇਲਾਂ ਹੀ ਭੁੱਲੇ ਬੈਠੇ ਸੀਗੇ ਓਏ, ਕਾਲੀ ਕਾਲੀ ਚ ਕੀੜੇ ਲੜੀ ਜਾਂਦੇ ਆ ਓਏ।
ਐਂ ਲੱਗ ਜਾਣਾ ਸੀ।
ਚੱਲ ਮਿੱਤਰੋ, ਉਹ ਗੋਲਾਂਗੇ ਗੋਲਾਂਗੇ ਗੋਲਾਂਗੇ, ਚਲੋ ਜੀ।
ਇਹਨੂੰ ਵੀ ਖੋਲ ਲਾ ਕਿ ਘਰੇ ਮੋੜ ਕੇ ਲੈ ਕੇ ਜਾਣਾ। ਚੀਅਰਸ। ਉਹ ਭਰਾਵਾ, ਉਹਦੇ ਬਿਨਾ ਤਾਲੂਆ ਸੁੱਕਾ ਰਹਿ ਜਾਂਦਾ।
ਮਾੜੇ ਜਿਹੇ ਅੰਦਰ ਤਾਂ ਜਾਣ ਦੇ ਪਤੰਦਰਾ, ਅੱਗੇ 2 ਘੰਟਿਆਂ ਨੂੰ ਲੇਟ ਕਰਾਤਾ।
ਮੈਥੋਂ ਲੰਘਦਾ ਨਹੀਂ ਉਹ ਨਜ਼ਰ।
ਲੈ ਵੀ ਮਿੱਤਰਾ ਚੱਕੋ, ਅੱਜ ਦਾ ਪਤੰਦਰਾ ਇਹ ਆਂਡਿਆਂ ਨਾਲ ਹੀ ਸਾਰਨਾ ਪਿਆ।
ਆ ਫੜਾ ਕੇ।
ਅੰਡੇ ਕਿਹੜਾ ਆਪਾਂ ਟਰੱਕ ਲੈ ਕੇ ਆਏ ਆ?
ਉਹ ਹੈ ਤਾਂ 20 ਦੇ ਆ, ਝੁੱਡੂ ਨਹੀਂ ਲਿਆ।
ਕੋਈ ਨਾ, ਜਿੱਦੇ ਟੈਂਡਰ ਖੁੱਲ ਗਿਆ ਤੇ ਉਹਦੇ ਭਲਾਂ ਦੀ ਤੂੰ ਡੱਬਾ ਲੈ ਲਈ ਯਾਰ।
ਕੁੱਲੂ ਦਾ ਮੰਗ ਕੇ ਦਾਰੂ ਪੀਣਾ, ਹਾਂ ਗੱਲਾਂ ਕਰਦਾ।
ਹੋ ਤੂੰ ਰਹਿਣ ਦਿਆ ਕਰ, ਰਹਿਣ ਦਿਆ ਕਰ।
ਆ ਅਜੇ ਤੇਰੇ ਕੋਲ ਦੋ ਘੁੱਟਾਂ ਤੇਰੀਆਂ ਗਈਆਂ ਨਹੀਂ, ਐਵੇਂ ਲੰਡੂ ਜਿਹਾ ਨਾ ਮਾਰ ਪੈਗਲਾ।
ਆ
ਓ ਯਾਰ ਗਲਾਰੀ ਨਾ ਡਾਓ,
ਚੱਲ ਤੂੰ ਪੈਗ ਲਾ ਯਾਰ, ਤੂੰ ਵੀ ਨਾ ਬੋਲ। ਲੈ
ਪਾਣੀ ਪਾ ਥੋੜਾ ਜਿਹਾ।
ਪੈਗ ਹੋ ਗਿਆ ਤੀਜਾ ਤੇ ਬੋਤਲ ਵੀ ਗਈ ਤੇ ਮੇਰਾ ਤਾਂ ਬਣਿਆ ਹੀ ਕੁਛ ਨਹੀਂ ਮਿੱਤਰਾ।
ਤੇਰੇ ਦਾ ਭਲਾਂ ਸਾਫ ਦੀ ਬੋਤਲ ਡੋਲ ਦੇ, ਤੇਰਾ ਨਹੀਂ ਬਣਦਾ।
ਆ ਜਾ ਬੈਠਾ ਰਹਿ।
ਪਤਾ ਨਹੀਂ ਕਿ ਸਟੀਲ ਦਾ ਲੀਵਰ ਲਵਾਈ ਬੈਠਾ ਤੂੰ ਭਰਾਵਾ।
ਏ ਚਲੋ ਜੀ, ਲੋ ਖਾਲੀ
ਕਰਤੀ ਖਾਲੀ।
ਖਾਲੀ ਕਰਨੀ ਆ ਯਾਰ, ਉਹ ਸਰੀਰ ਹੀ ਭੈਣ ਦੇ ਨੇ। ਲੈ ਵੀ ਮਿੱਤਰਾ ਖਤਮ ਹੋ ਗਏ, ਇਕੱਲੇ ਢਕਾਰ ਹੀ ਰਹਿ ਗਏ ਪੱਲੇ ਤੇ ਸਰੀਰ ਨਹੀਂ ਬਣਿਆ।
ਹੱਥ ਤਾਂ ਤੇਰੇ ਕੰਬੀ ਜਾਂਦੇ ਆ, ਹਜੇ ਤੇਰਾ ਸਰੀਰ ਨਹੀਂ ਬਣਿਆ। ਪਤਾ ਨਹੀਂ ਕਿਹੋ ਜਿਹਾ ਸਰੀਰ ਆ।
ਲਾਸਟ ਹੀ ਆ, ਸਰੀਰ ਅਜੇ ਬਣਿਆ ਨਹੀਂ।
ਬਣਿਆ ਨਹੀਂ। ਚੱਲ ਫਿਰ ਇਹਨੂੰ ਖਤਮ ਕਰ ਗਿਆ ਫਿਰ।
ਚਲੋ ਇਹ ਆਪਾਂ ਨਾ ਐਮਐਲਏ ਕੱਲ ਸਾਹਿਬ ਕੋਲੋਂ ਚੱਲ ਗਏ।
ਉਹ ਤਾਂ ਤੂੰ ਬਤਾਊ ਲੈਣੇ ਆ ਐਮਐਲਏ ਕੋਲੇ, ਚਲੋ ਪੀ ਕੇ ਮਰੀ ਨਾ ਭਕਾਈ।
ਨਹੀਂ ਯਾਰ, ਜਿਹੜੀ ਗੱਲ ਤੂੰ ਨਹੀਂ, ਜਿਹੜੀ ਗੱਲ ਤੂੰ ਠੇਕੇ ਤੇ ਕਹੀ ਸੀ ਸਾਰਿਆਂ ਲਈ ਕੁਛ ਫ੍ਰੀ ਕੁਛ ਫ੍ਰੀ, ਯਾਰ ਆਪਣੇ ਲਈ ਦਾਰੂ ਨਹੀਂ ਫ੍ਰੀ।
ਤੂੰ ਨਾ ਸੰਨ ਪੜਵਾ ਦੇਂਗਾ ਮੇਰੇ ਨਾਲ ਆਪਦੇ, ਮਾਰੀ ਜਾਨਾ। ਆਂਡਾ ਲੈ ਤੂੰ, ਹਾਂ ਆਂਡਾ
ਇਹ ਨਹੀਂ, ਉਹ ਨਹੀਂ ਪੜਵਾਉਂਦਾ ਸਨ ਤੇਰੇ ਯਾਰ।
ਹੀਰੇ ਲੈ ਯਾਰ, ਇਹ ਸ਼ਰਾਬੀ ਹੋ ਗਿਆ।
ਆਂਡੇ ਤਾਂ ਬਹੁਤ ਰਹੇ ਯਾਰ ਅੱਜ, ਹਨਾ?
ਹਾਂ ਹਾਂ ਹਾਂ, ਮਿੱਟੀ ਦਾ ਤੇਲ ਨਾਸਾਂ ਨੂੰ ਲਾਉਣਾ ਪਊਗਾ, ਫਰੇਮਾ ਹੋ ਗਿਆ।
ਤੂੰ ਤੇਰੀਆਂ ਆਹੀ ਗੱਲਾਂ ਬਸ ਆ।
ਓਏ ਪੈਗ ਲਾ ਲੈਨੇ ਲੰਡੂ ਜੇ, ਫੁੱਦੂ ਜੀਆਂ ਗੱਲਾਂ ਕਰੀ ਜਾਂਦੇ ਨੇ। ਹਾਂ
ਚਲੋ ਯਾਰ, ਆਪਾਂ ਐਮਐਲਏ ਕੋਲ ਸਭ ਕੋਲ ਚਲੇ ਗਏ, ਤੁਹਾਨੂੰ ਆਪਣੀ ਯਾਰੀ ਸਹੁੰ ਲੱਗੇ।
ਓ ਤੂੰ ਕਿਉਂ ਸਾਨੂੰ ਮਾਰਦਾ?
ਤੜਕੇ ਚੱਲਾਂਗੇ ਬਈ, ਹੁਣ ਉਹਨਾਂ ਸੈੱਟ ਵਾਲੇ ਆ ਯਾਰ।
ਨਹੀਂ ਨਹੀਂ,
ਉਹ ਮਰਨਾ ਹੀ ਪੈਣਾ ਇਹਦੇ ਮੰਗਰ ਭੈਣ ਚੋ।
ਜੇ ਤੁਸੀਂ ਨਹੀਂ ਜਾਣਾ ਯਾਰ, ਮੈਂ ਤਾਂ ਚੱਲਿਆ।
ਨਹੀਂ, ਚੱਲ ਚੱਲਦੇ ਆ।
ਉਧਰ ਤੈਨੂੰ
ਆਪਾਂ ਚੱਲ,
ਚੱਲ ਕੋਈ ਨੀ ਹੀਰੇ, ਹੀਰੇ ਓਏ ਹੀਰੇ ਓਏ ਚੱਲ ਆਪਾਂ ਯਾਰ
ਬੱਕਰੇ ਵਾਂਗੂ ਢਾ ਲੈਣਗੇ, ਰਹਿਣ ਦੇ।
ਆਪਾਂ ਚੱਲੇ ਆਂ ਬਈ।
ਬੰਦਾ ਨਹੀਂ ਹੀਰੇ, ਚੱਲ ਆਪਾਂ ਤਾਂ ਇਹੀ ਕਹਿਣਾ ਯਾਰ ਕਿ ਬਸ ਕੋਈ ਨਹੀਂ, ਚੱਲ ਹੀਰੇ। ਓਏ ਸ਼ਰਾਬੀ ਹੋ ਗਿਆ, ਅੰਡਾ ਦਾ ਖਾ ਲਾ ਆਪਦਾ, ਭੁੱਲ ਗਿਆ। ਐਂ ਤਾਂ ਹੀ ਆਂਦਾ ਨਾ ਮੇਲ ਤੂੰ ਐਮਐਲਏ ਨੂੰ।
ਵੀ ਯਾਰ
ਹਾਂ।
ਆਂਡਾ ਖਾਦਾ ਨਹੀਂ ਜਾਂਦਾ, ਉਹ ਤੇ ਸਾਹਿਬ ਕੋਲੇ ਗੱਲਾਂ ਕੀ ਕਰੇਗਾ?
ਹੀਰੇ, ਆਪਣੀ ਯਾਰੀ ਦੀ ਸਹੁੰ ਪਾਤੀ।
ਕਰ ਲਾਂਗੇ।
ਉਹ ਗਲਾਸੀਆਂ ਵੀ ਚੱਕ ਲੋ, ਕੱਲ ਨੂੰ 5 ਰੁਪਏ ਲਾਉਣੇ ਪੈਣਗੇ। ਆ ਤਾਈ ਦਾ ਜੱਗ ਵੀ ਫੜਾਉਣਾ, ਹੋਰ ਤਾਈ ਗਾਲਾਂ
ਅੱਛਾ ਕਰ।
ਲੈ ਕਰ ਲਾ ਇਕੱਠੇ ਫਿਰ ਇਹਨਾਂ ਨੂੰ।
ਕੱਢੇ। ਹੋਰ ਕਰ ਲੋ। ਓਏ ਆਂਡਾ ਖਾ ਲਾ ਓਏ।
ਉਹ ਬਸ ਯਾਰ, ਖਾਧਾ ਪਿਆ ਯਾਰ।
ਇਹ ਆ ਯਾਰ, ਤੂੰ ਕਰੇਗਾ ਉੱਥੇ ਗੱਲ।
ਇਹ ਮੈਨੂੰ ਕਹਿੰਦੇ ਸੀ ਸ਼ਰਾਬੀ ਆਪ ਸੈੱਟ ਹੋਇਆ।
ਹਾਂ, ਆ ਜਾ, ਆ ਜਾ।
ਯਾਰ ਤਾਂ ਹੁਣ ਚੱਲੇ ਆ ਨਾ ਐਮਐਲਏ ਨਾਲ ਇੱਕ ਪਾਸਾ ਕਰਕੇ ਹੀ ਮੁੜਨਾ ਆਪਾਂ।
ਬਸ ਠੀਕ ਹੈ।
ਹਾਂ ਚਲੋ।
ਓਏ ਚੱਕਰ ਜੇ ਕਾਹਤੋਂ ਆਈ ਜਾਂਦੇ ਆ ਕਿ
ਚੱਕ, ਤੇਜ਼ ਬਹੁਤ ਸੀ ਦਾਰੂ।
ਉਹਦਾ ਮੋਟੇ ਮੋਟੇ ਪੈਗ
ਦਾਰੂ ਤੇ ਹੀ ਸੀ ਨਾ ਯਾਰ।
ਹੁਣ ਐ ਕਰੋ, ਐ ਕਰੋ,
ਮਾਰਦੇ ਸੀ।
ਆ ਗੋਹੇ ਤੇ ਨਾ ਚੜ ਜੇ, ਇੱਧਰ ਹੋ ਜਾ।
ਗੱਲ ਸੁਣੋ, ਐਮਐਲਏ ਬਾਈ ਘਰੇ ਹੋਣਾ ਤੇ ਘਰੇ ਆ।
ਹੋਊਗਾ।
ਚੱਲ ਮੋਟਰਸਾਈਕਲ ਚੱਲ, ਚੱਕ ਚੱਲ ਗਏ।
ਚੱਲ
ਉਹ ਤੁਰਕੀ ਚੱਲ ਵੜਦਾ, ਕਾਹੇ ਦੇ ਉੱਤੇ ਚੜ ਜੂ ਹੁਣ।
ਓਏ ਨਹੀਂ ਯਾਰ, ਨਾ ਐ ਚੜ ਜੂ।
ਉਹ ਟੋਪੀ ਦਾ ਲੈ ਲਾ।
ਹੋ ਜਾ, ਉਹ ਲੈ ਲਾਂਗੇ। ਬੈਠ ਹੀਰਿਆ, ਓਏ ਬੈਠ ਓਏ।
ਚੱਲ ਬਈ, ਮੈਂ ਮਗਰ ਬੈਠਾ ਯਾਰ। ਆ ਗਲਾਸ ਜੇ ਤਾਂ ਆਪਾਂ ਕੱਲ ਨੂੰ ਆਹੀ ਵਰਤਨੇ ਆ।
ਚੱਲ। ਹਾਂ ਹਾਂ, ਉਹ ਦੇਖਦੇ ਐਵੇਂ ਕਿੱਧਰ ਚੜਾਤਾ ਤੂੰ ਯਾਰ।
ਓਏ ਕਿੱਧਰ ਗਿਆ ਓਏ? ਓਏ ਓਏ ਓਏ,
ਓ ਯਾਰ,
ਇਹਦੇ
ਕਰੀ ਕੀ ਐ ਨਾ ਓਏ?
ਓਏ ਯਾਰ ਕੋਈ ਨਹੀਂ, ਕੋਈ ਤੂੰ
ਚੱਲਦਾ ਤਾਂ ਹੈ ਨਹੀਂ।
ਉਹ
ਮਰ ਗਿਆ ਤੂੰ।
ਤੁਰ ਕੇ ਜਾ ਵੜਦੇ ਆ। ਚੱਲ ਯਾਰ।
ਉਹ
ਇਹ ਸਾਲਾ ਡਗਰੂ ਅੱਜ।
ਨਹੀਂ
ਉਹ ਖਤਾਨਾ ਜਣਾ ਸੜਦੀ ਓਏ।
ਓਏ, ਨਹੀਂ ਹੁੰਦਾ ਕੁਛ ਯਾਰ। ਉਹ ਲੋਕੀ ਦਾ ਆਂਦੇ ਐਮਐਲਏ ਮਹਿਲ ਪਾ ਕੇ ਹਵਾ 'ਚ ਹੋ ਜਾਂਦੇ ਆ, ਥੱਲੇ ਮਹਿਲ ਛੱਡ ਕੇ ਪਤੰਦਰ ਚਵਾਰੇ ਤੇ ਹੀ ਬੈਠਾ। ਲੈ ਦੱਸ।
ਉਹ ਚਲੋ ਚੜੋ ਯਾਰ।
ਹੀਰੇ ਧਿਆਨ ਨਾਲ, ਬਾਈ ਨੂੰ ਫੜ ਤੂੰ।
ਚੱਲ ਚੱਲ ਚੱਲ।
ਗੱਲ ਤੂੰ ਕਰੇਗਾ ਕਿ ਮੈਂ ਕਰਾਂ?
ਬਾਈ ਕਰੂਗਾ ਗੱਲ। ਆਪਾਂ ਤਾਂ ਚੜੀ ਬਲੀ ਪਈ ਐ।
ਆ ਤੂੰ ਐਮਐਲਏ ਤੋਂ ਹੋਰ ਮਰ ਲਓ।
ਉਹ ਠਹਿਰ ਜਾ ਪਤੰਦਰ, ਇਹਦਾ ਮਾਂ ਪਹਾੜਾਂ 'ਚ ਹੀ ਬੈਠਾ। ਧਿਆਨ ਨਾਲ ਓਏ ਯਾਰ ਹੀਰੇ, ਤੂੰ ਨਾ ਡਿੱਗ ਪਈ ਬਾਈ।
ਚੱਲ। ਨਹੀਂ ਡਿੱਗਦਾ, ਮੈਂ ਨਹੀਂ ਡਿੱਗਦਾ। ਉਹ ਪਤੰਦਰ ਵੱਧ ਹੀ ਛੱਡਦੇ ਜਾਂਦੇ ਹੋ।
ਆਦਾ ਸਿਆਪਾ ਜਿਹੜੀ ਸਾਰੀ ਲਾਤੀ ਉਹ ਤੂੰ ਤਾਂ ਓਏ।
ਮੁਸਕਾਟ ਹੀ ਬੁਲਾਦਾ ਯਾਰ, ਆ ਕਿਹਨੇ ਮਾਰਿਆ ਤੁਹਾਡੇ ਚੋਂ?
ਵਿੱਕੀ, ਪ੍ਰੋਗਰਾਮ ਕੱਲ ਦੇ ਬਹੁਤ ਆ ਯਾਰ ਹਨਾ?
ਹਾਂਜੀ ਹਾਂਜੀ।
ਕੱਲ ਨੂੰ ਚੰਡੀਗੜ੍ਹ ਵੀ ਜਾਣਾ ਆਪਾਂ, ਤੇ ਕਿਵੇਂ ਕਰੀਏ? ਪ੍ਰੋਗਰਾਮ ਖਾਸ ਕਿੰਨੇ ਕਹਦੇ ਵਿੱਚੋਂ? ਪ੍ਰੋਗਰਾਮ ਟੋਟਲ ਕਿੰਨੇ? 12?
12 ਪ੍ਰੋਗਰਾਮ ਹੈ, ਦੇਖਿਆ ਜਾਵੇ ਤਾਂ ਸਾਰੇ ਖਾਸ ਹੈ ਜੀ।
ਹਾਂ।
ਤੇ ਜਾਣਾ ਵੀ ਜ਼ਰੂਰੀ ਬਣਦਾ ਆਪਣਾ।
ਤੇ ਚੰਡੀਗੜ੍ਹ ਵੀ ਜ਼ਰੂਰੀ ਹੈ ਮੁੜ ਕੇ ਫਿਰ।
ਦੇਖੋ ਜੀ, ਪ੍ਰੋਗਰਾਮ ਵੀ ਖਾਸ ਹੈ ਤੇ ਜਾਣਾ ਹੀ ਪੈਣਾ, ਗਾਂਹ ਨੂੰ ਵੋਟਾਂ ਵੀ ਲੈਣੀਆਂ ਆਪਾਂ। ਤੇ ਲੋਕ ਗੁੱਸੇ ਵੀ ਪਤਾ ਮਾੜੀ ਜਿਹੀ ਗੱਲ ਤੇ
ਇਹਦਾ ਮਿੰਟ 'ਚ ਕਹਿ ਦਿੰਦੇ ਆ ਵੀ ਐਮਐਲਏ ਦੀ ਹਵਾ ਖਰਾਬ ਹੋ ਗਈ।
ਹਵਾ ਖਰਾਬ ਹੋ ਗਈ ਜੀ, ਲੋਕ ਗੱਲਾਂ ਬਣਾਉਣ ਕੇ ਮਿੰਟ ਮਾਰਦੇ ਜੀ। ਤੁਸੀਂ ਐਂ ਕਰੋ ਵੀ ਉਧਰ ਵੀ ਸੈਟਿੰਗ ਕਰੋ, ਦੋਵੇਂ ਪਾਸੇ ਸੈਟਿੰਗ ਕਰੋ।
ਚੱਲ ਫਿਰ ਐਂ ਕਰੀਏ।
ਹਾਂਜੀ।
ਜਿਹੜੇ ਇਹਨਾਂ 12 13 ਦੇ ਵਿੱਚੋਂ ਜਿਹੜੇ ਮੇਨ ਮੇਨ ਦੋ ਚਾਰ ਹੈਗੇ ਜ਼ਿਆਦਾ, ਜਿਨ੍ਹਾਂ ਮਗਰ ਵੋਟਾਂ ਹੈਗੀਆਂ ਵਧੀਆ, ਜਿਹੜੇ ਊਂ ਲੰਡੂ ਪੰਜੂ ਕਾਰਡ ਉਹ ਛੱਡ ਦਿਆਂਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਓਕੇ ਓਕੇ ਓਕੇ। ਹਾਂਜੀ, ਜਿਹੜੇ ਮਾੜੇ ਮੋਟੇ ਭੋਗ ਭਾਗ ਦੇ ਉੱਥੇ ਪਰ ਹਾਂਜੀ ਹਾਂਜੀ।
ਉਹ ਛੱਡ ਦਿਆਂਗੇ ਆਪਾਂ। ਭੇਜ ਦਿਆਂਗੇ ਬੰਦਾ ਕੋਈ।
ਜਿਹੜੇ ਚੰਗੇ ਆ ਤੁਸੀਂ ਉੱਥੇ ਕਰੋ ਐਡਜਸਟਮੈਂਟ।
ਸ਼ੌਕ ਸ਼ੌਕ ਮਾਤਾ ਭੇਜ ਦਿਆਂਗੇ।
ਹਾਂਜੀ ਜੀ ਜੀ।
ਤੇ ਆ ਜਿਹੜੇ ਦੋ ਤਿੰਨ ਜ਼ਿਆਦਾ ਖਾਸ ਹੈ, ਠੀਕ ਹੈ, ਜਿਨ੍ਹਾਂ ਮਗਰ ਕੋਈ 2-2 4-400 ਵੋਟ ਪੈਂਦੀ ਹੈ ਯਾਰ, ਇਹਨਾਂ ਕੋਲੇ ਆਪਾਂ 5-5 ਮਿੰਟ ਲਾ ਚੱਲਾਂਗੇ।
ਹਾਂਜੀ ਹਾਂਜੀ। ਹਾਂ ਹਾਂ, ਓਕੇ ਓਕੇ। Okay sir.
ਆਵਾਜ਼ ਮਾਰ ਲਾ, ਚਿੱਤਰ ਖਾ ਲੇਗਾ। ਸਾਹਿਬ ਜੀ।
ਆਹ ਕੌਣ? ਪਰ ਵੀ ਬਾਹਰ ਕਾਹਦਾ ਰੌਲਾ ਪੁੱਤ ਵੇਖੀ।
ਓ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਸਾਹਿਬ ਨੂੰ ਮਿਲਣਾ ਜੀ।
ਰੌਲਾ ਹੀ ਪਾਈ ਜਾਂਦੇ ਪਤੰਦਰ। ਕੌਣ ਹੈ ਪੁੱਤ?
ਐਮਐਲਏ ਸਾਹਿਬ ਸ਼ਰਾਬੀ ਜੀ ਆਏ ਜੀ।
ਸ਼ਰਾਬੀ ਜੀ ਕਿੰਨੇ ਕੁ ਜਾਣੇ?
ਹਾਂਜੀ, ਹੈਗੇ ਜੀ ਤਿੰਨ ਜਣੇ ਜੀ।
ਉਹ ਬੁਲਾ ਲਾ ਪੁੱਤ, ਵੋਟਾਂ ਨੇੜੇ ਐ, ਮੁੜ ਕੇ ਨਾ ਸੁਣੀ ਤਾਂ ਇਹ ਮੁੜ ਕੇ ਆਕੜ ਜਾਂਦੇ ਹੁੰਦੇ ਆ ਲੋਕ ਇਹ।
ਹਾਂਜੀ।
ਬੁਲਾ ਲਾ, ਕੋਈ ਨਹੀਂ, ਦਫਾ ਕਰ ਦਿਆਂਗੇ, ਲਾ ਦਿਆਂਗੇ ਮਗਰੋਂ, ਬੁਲਾ ਲਾ।
ਸਤਿ ਸ੍ਰੀ ਅਕਾਲ ਜੀ।
ਹੁਣ ਭਲਮਾਨਸੀ ਦਾ ਫਾਇਦਾ ਹੀ ਚੱਕਦੇ ਨਾ ਤੁਸੀਂ ਯਾਰ।
ਅਸੀਂ ਤਾਂ ਬੇਨਤੀ ਲੈ ਕੇ ਆਏ ਆ ਜੀ।
ਯਾਰ ਤੁਹਾਡੇ ਚੁਣੇ ਵੇ ਐ, ਜੇ ਇਹ ਸੱਚੀ ਮੁੱਚੀ ਜੇ ਤੁਸੀਂ ਐਮਐਲਏ ਬਣਾਤਾ ਨਾ, ਤਾਂ ਇਹ ਸੋਚੀਦਾ ਵੀ ਯਾਰ ਬੰਦਾ ਨਾ ਐ ਨਾ ਕੋਈ ਕਹਦੇ ਵੀ ਹਵਾ ਖਰਾਬ ਹੋ ਗਈ, ਦਿਮਾਗ ਖਰਾਬ ਹੋ ਗਿਆ। ਅਸੀਂ ਹਰੇਕ ਬੰਦੇ ਨੂੰ ਮਿਲਦੇ ਆ, ਨਾਲੇ ਮੁੰਡੇ ਨੇ ਦੱਸਤਾ ਵੀ ਆਂਦਾ ਸ਼ਰਾਬ ਪੀਤੀ ਵੀ। ਹੁਣ ਆਹ ਤਰੀਕਾ ਕੋਈ ਮਿਲਣ ਦਾ ਯਾਰ, ਘਰੇ ਜਾਓ ਯਾਰ। ਫਿਰ ਸਰਕਾਰ ਨੂੰ ਤੁਸੀਂ ਕਹਿੰਦੇ ਹੋ ਵੀ ਸਰਕਾਰ ਨਸ਼ਾ ਨਹੀਂ ਬੰਦ ਕਰਦੀ। ਹੁਣ ਤਿੰਨੇ ਨੌਜਵਾਨ ਆ ਤੁਸੀਂ ਵੇਖਣ ਨੂੰ, ਹੁਣ ਸਰਕਾਰ ਘਰ ਘਰ ਜਾਵੇ ਕਹਿਣ ਵਾਸਤੇ?
ਨਹੀਂ ਸਾਹਿਬ ਜੀ, ਉਹ ਤਾਂ
ਨਹੀਂ ਨਹੀਂ, ਤੁਸੀਂ ਯਾਰ ਤਿੰਨੇ ਯੰਗ ਏਜ ਆ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਡੱਕ ਕੇ ਦਾਰੂ ਨਾਲ ਤੁਸੀਂ ਦਫ਼ਤਰ ਆ ਗਏ। ਮੈਂ ਫਿਰ ਵੀ ਮੈਂ ਕਿਹਾ ਸਿਕਿਉਰਿਟੀ ਨੂੰ, ਮੈਂ ਕਿਹਾ ਯਾਰ ਇਹਨਾਂ
ਅਸੀਂ ਤਾਂ ਬੇਨਤੀ ਕਰਨ ਆਏ ਆ ਜੀ ਤੁਹਾਡੇ ਮੂਹਰੇ ਜੀ।
ਉਹ ਬੇਨਤੀ ਬਾਅਦ ਚ ਕਰੀ, ਪਰ ਇੱਧਰ ਆ, ਗੱਲ ਸੁਣੋ, ਇੱਧਰ ਬੈਠ, ਇੱਧਰ ਬਹਿ ਕੇ ਗੱਲ ਕਰ।
ਇੱਧਰ ਆ ਜਾ, ਇਹਨੂੰ ਬਿਠਾ ਲਓ ਯਾਰ ਇੱਧਰ।
ਇੱਧਰ ਆ ਬੈਠ ਬਾਈ, ਬਾਓ ਯਾਰ।
ਤੁਸੀਂ ਠੀਕ ਹੋ ਮਾੜੇ ਜੇ? ਇੱਧਰ ਬਿਠਾਓ ਇਹਨੂੰ ਨਾਲ।
ਦੱਸ ਕੀ ਸਮੱਸਿਆ?
ਹਾਂ ਬੇਟਾ, ਤੂੰ ਦੱਸ ਪਹਿਲਾਂ, ਤੇਰਾ ਕੀ ਕੰਮ ਹੈ?
ਮੈਂ ਤਾਂ ਜੀ ਨੌਕਰੀ ਲੈਣ ਆਇਆ।
ਨਹੀਂ ਪੁੱਤ, ਨੌਕਰੀ ਮੇਰਾ ਕਿਹੜਾ ਨੌਕਰੀਆਂ ਵਾਲਾ ਦਫ਼ਤਰ ਹੈ, ਮੈਂ ਤਾਂ ਤੁਹਾਡਾ ਚੁਣਿਆ ਹੋਇਆ।
ਨਹੀਂ, ਵੋਟਾਂ ਤੁਹਾਨੂੰ ਹੀ ਪਾਈਆਂ ਜੀ।
ਨਹੀਂ, ਵੋਟਾਂ ਤਾਂ ਪਾਈਆਂ, ਕਿੰਨਾ ਪੜਿਆ?
12ਵੀਂ।
12ਵੀਂ ਕਰਦਾ ਕਿ ਕਰ ਲਈ?
ਕਰ ਲਈ।
ਅੱਛਾ, ਪਲੱਸ 2 ਕਰ ਲਈ ਹੈ।
ਹਾਂਜੀ।
ਤੇ ਫਿਰ ਪੁੱਤ ਗਾਂਹ ਦਾਖਲਾ ਲੈ, ਹਜੇ ਤਾਂ ਛੋਟਾ ਜਿਹਾ ਹੈਗਾ ਤੂੰ, ਹਜੇ ਤੂੰ ਨੌਕਰੀ ਦੇ ਲਾਇਕ ਵੀ ਨਹੀਂ।
ਗਾਂਹ ਤਾਂ ਜੀ ਅਜੇ ਗਾਂਹ ਤਾਂ ਅਜੇ ਪੜ੍ਹਾਈ ਕਰਨੀ ਨਹੀਂ ਕੋਈ ਮੈਂ।
ਤੇ ਪੁੱਤ ਉਮਰ ਕਿੰਨੀ ਹੈ?
ਉਮਰ ਹੈਗੀ 17 ਸਾਲ ਜੀ।
ਹਾਂ ਤੇ 17 ਪੁੱਤ ਜੇ 18 ਦਾ ਹੋ ਨਾ, ਫਿਰ ਐਂ ਹੁਣ ਮੁੜ ਕੇ ਤੁਸੀਂ ਬਾਕੀ ਜਾਂਦੇ ਵੀ ਸਾਨੂੰ ਐਮਐਲਏ ਨੌਕਰੀ ਨਹੀਂ ਲਵਾਉਂਦਾ, ਸਾਨੂੰ ਮੰਤਰੀ ਨੌਕਰੀ ਨਹੀਂ ਲਵਾਉਂਦਾ। ਤੇ ਪੁੱਤ ਐਲੀਜੀਬਲ ਤਾਂ ਚਾਹੀਦਾ ਨਾ।
ਨਹੀਂ ਨਹੀਂ ਸਰ।
ਤੈਨੂੰ ਘਰਦਿਆਂ ਨੇ ਭੇਜਿਆ ਵੀ ਨੌਕਰੀ ਵਾਸਤੇ ਗਏ ਕਿ ਐਮਐਲਏ ਸਾਹਿਬ ਨੇ?
ਨਹੀਂ ਨਹੀਂ, ਮੈਂ ਤਾਂ ਆਪੇ ਹੀ ਆ ਗਿਆ ਜੀ।
ਆਪੇ ਆ ਗਿਆ?
ਹਾਂਜੀ।
ਅੱਛਾ, ਵੋਟਾਂ ਪਾਈਆਂ ਕਰਕੇ।
ਹਾਂਜੀ, ਵੋਟਾਂ ਪਾਈਆਂ ਕਰਕੇ।
ਤੇ ਪੁੱਤ ਤੂੰ 17 ਸਾਲਾਂ ਦਾ ਹੈ ਜੇ, 17 ਸਾਲਾਂ ਦਾ ਨੌਕਰੀ ਮਿਲਦੀ ਹੁੰਦੀ ਸਰਕਾਰੀ ਕੋਈ?
ਨਾ ਜੀ।
ਘੱਟੋ ਘੱਟ ਉਮਰ 18 ਸਾਲ ਹੈ ਨਾ ਪੁੱਤ। ਤੇ ਕੋਈ ਗੱਲ ਨਹੀਂ, ਪੜ੍ਹ ਬੇਟਾ, ਗ੍ਰੈਜੂਏਸ਼ਨ ਵਗੈਰਾ ਕਰ। ਇੱਥੇ ਤੈਨੂੰ ਵੀ ਪਤਾ ਵੀ ਮਾੜਾ ਹਾਲ ਹੈ ਨੌਕਰੀਆਂ ਦਾ ਹਲੇ, ਠੀਕ ਹੈ, ਘੱਟ ਹੈ ਸਾਧਨ ਨੌਕਰੀਆਂ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਗ੍ਰੈਜੂਏਸ਼ਨ ਕਰ ਲੈ ਮੇਰਾ ਪੁੱਤ, ਕੋਈ ਗੱਲ ਨਹੀਂ, ਅਜੇ ਸਮਾਂ ਹੈਗਾ ਆਪਣਾ, ਤੇ ਤੂੰ ਪੜ੍ਹਾਈ ਕਰ ਲੈ।
ਠੀਕ ਹੈ।
ਠੀਕ ਹੈ, ਹੋ ਜੂਗੀ ਸੈਟਿੰਗ ਤੇਰੀ, ਵਧੀਆ ਪੜ੍ਹਾਈ ਕਰ, ਕੋਈ ਹੋ ਜੂਗੀ ਨੌਕਰੀ। ਠੀਕ ਹੈ ਬੇਟਾ।
ਠੀਕ ਹੈ ਜੀ।
ਠੀਕ ਹੈ।
ਚਲੋ ਸਰ, ਹੁਣ ਇਹਨਾਂ ਦੀ ਸੁਣੋ, ਇਹਨਾਂ ਦੀ ਸੁਣੋ।
ਹਾਂ, ਹੁਣ ਦੱਸ ਯਾਰ, ਕੀ ਹੈ ਤੁਹਾਡਾ, ਕੀ ਹੈ?
ਸਾਹਿਬ ਜੀ, ਇੱਕ ਤਾਂ ਬੁੜੀਆਂ ਨੂੰ ਤੁਸੀਂ ਫ੍ਰੀ ਕੀਤਾ ਬੱਸਾਂ ਤੇ।
ਉਹ ਬੁੜੀਆਂ ਨੂੰ ਬੱਸਾਂ ਤੇ ਫ੍ਰੀ ਨਹੀਂ ਕੀਤਾ ਖਸਮਾ, ਬੁੜੀਆਂ ਦਾ ਕਿਰਾਇਆ ਫ੍ਰੀ ਕੀਤਾ ਆਧਾਰ ਕਾਰਡ ਤੇ।
ਚਲੋ ਸਾਹਿਬ ਜੀ, ਲਿਖੋ ਜੀ।
ਲਿਖ ਲਿਆ ਜੀ। ਹੋਰ ਦੱਸ।
ਲਿਖ ਲਿਆ।
ਲਿਖ ਲਿਆ ਨੇ ਜੀ?
ਲਿਖ ਲਿਆ।
ਦੂਜਾ ਤੁਸੀਂ ਬਿਜਲੀ ਫ੍ਰੀ ਕਰਤੀ ਜੀ।
ਕਰਤੀ, ਉਹ ਤੈਨੂੰ ਵੀ ਕੀਤੀ ਹੈ, ਇਹਨੂੰ ਵੀ ਕੀਤੀ ਹੈ, ਇਹਨੂੰ ਵੀ ਕੀਤੀ ਹੈ।
ਉਹ ਸਾਰਿਆਂ ਨੂੰ ਕੀਤੀ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਸਾਹਿਬ ਜੀ। ਮਿਹਰਬਾਨੀ ਸਾਹਿਬ ਜੀ। ਹੁਣ ਹੋਰ ਵੀ ਬਹੁਤ ਕੁਝ ਫ੍ਰੀ ਕੀਤਾ, ਬਹੁਤ ਕੁਝ ਕੀਤਾ ਸਰਕਾਰ ਨੇ। ਕੱਚੇ ਮੁਲਾਜ਼ਮ ਪੱਕੇ ਕਰਤੇ ਤੁਸੀਂ।
ਚਲ, ਮਾੜਾ ਕਰਤਾ?
ਨਹੀਂ ਜੀ, ਚੰਗਾ ਜੀ ਸਾਹਿਬ।
ਅੱਛਾ।
ਬਹੁਤ ਸਾਰੀਆਂ ਨੌਕਰੀਆਂ ਦੇਤੀਆਂ ਤੁਸੀਂ ਜੀ।
ਉਹ ਗਲਤ ਹੋ ਗਿਆ?
ਨਹੀਂ ਜੀ, ਧੰਨਵਾਦ ਜੀ, ਬਹੁਤ ਧੰਨਵਾਦ। ਜਿਹੜੇ ਕਿ ਨਾਲੀਆਂ ਗਲੀਆਂ ਦਾ ਵੀ ਤੁਸੀਂ ਸਾਰੇ ਪੰਜਾਬ 'ਚ ਬਹੁਤ ਵਧੀਆ ਕੰਮ ਕੀਤਾ।
ਹਾਂ।
ਉਹ ਵੀ ਕੀਤਾ ਜੀ।
ਤੇ ਵਧੀਆ ਹੀ ਕੀਤਾ ਸਾਰਾ ਕੁਝ, ਹੁਣ ਤੇਰਾ ਗਿਲਾ ਕੀ ਹੈ ਫਿਰ?
ਜਿੰਮਾਂ ਜੁੰਮਾਂ ਵੀ ਦਿੱਤੀਆਂ ਜੀ ਮੁੰਡਿਆਂ ਨੂੰ, ਐ ਨਹੀਂ ਅਸੀਂ ਆਂਦੇ ਨਹੀਂ ਦਿੱਤੀਆਂ ਜੀ, ਦਿੱਤੀਆਂ।
ਸਟੇਡੀਅਮ ਵੀ ਬਣਿਆ ਆਪਣੇ ਪਿੰਡ।
ਹਾਂ, ਉਹ ਵੀ ਬਹੁਤ ਵੱਡਾ ਤੁਹਾਡੀ ਦੇਣ ਆ। ਸਾਡੀ ਹੁਣ ਮੰਗ ਇਹ ਆ ਜੀ, ਸਾਨੂੰ ਗਰੀਬਾਂ ਨੂੰ ਦਾਰੂ ਦਾ ਤੁਸੀਂ ਕੀ ਕੀਤਾ, ਕਿਉਂ ਨਹੀਂ ਫਾਇਦਾ? ਅਸੀਂ ਦਾਰੂ ਪੀਣ ਵਾਲੇ ਆ।
ਭੱਠੀਆਂ ਲਵਾ ਦਈਏ?
ਨਾ, ਠੇਕੇ ਦੀ ਦਾਰੂ ਸਸਤੀ ਕਰਾ ਦਿਓ ਜੀ, ਹੁਣ ਅਸੀਂ ਬਹੁਤ ਔਖੇ ਆ।
ਨਹੀਂ, ਹੁਣ ਜਿੰਨਾ ਕੁਝ ਤੂੰ ਗਿਣਾਤਾ ਵੀ ਕਿਰਾਇਆ ਫ੍ਰੀ ਕਰਤਾ, ਨੌਕਰੀਆਂ ਦਿੱਤੀਆਂ, ਬਿਜਲੀ ਫ੍ਰੀ ਕਰਤੀ, ਕਿੰਨਾ ਕੁਝ ਕਰਤਾ, ਅਜੇ ਬਹੁਤ ਕੁਝ ਤੇਰੇ ਹੋਰ ਨਹੀਂ ਧਿਆਨ 'ਚ, ਉਹ ਤੂੰ ਚੜ ਗਈ ਤੈਨੂੰ ਹਨਾ।
ਹਾਂਜੀ, ਬਹੁਤ ਕੁਛ।
ਤੇ ਪਰ ਤੂੰ ਐਂ ਦੇਖ ਵੀ ਤੁਸੀਂ ਅੱਜ ਤੱਕ ਐਮਐਲਏ ਵੇਖਿਆ ਹੋ ਜਾ ਵੀ ਜਿਹੜਾ ਥੱਲਿਓਂ ਪਤਾ ਲੱਗ ਜੇ ਸਿਕਿਉਰਿਟੀ ਤੋਂ ਵੀ ਦਾਰੂ ਪੀਤੀ ਵਾਲੇ ਮਿਲਣ ਆਏ ਤਾਂ ਤੁਹਾਨੂੰ ਮਿਲਣ ਦੀ ਇਜਾਜ਼ਤ ਦੇ?
ਨਹੀਂ ਜੀ, ਬਹੁਤ
ਤੂੰ ਕਹਿ ਸਕਦਾ ਸੀ ਨਾ ਵੀ ਐਮਐਲਏ ਸਾਹਿਬ ਚੰਡੀਗੜ੍ਹ ਗਏ।
ਨਹੀਂ ਜੀ, ਬਹੁਤ ਮਿਹਰਬਾਨੀ ਸਾਹਿਬ।
ਹਾਂ, ਹੁਣ ਦੱਸੋ ਤੁਹਾਡਾ, ਤੁਸੀਂ ਮੇਰੇ ਤੋਂ ਹੋਰ ਕੀ ਚਾਹੁੰਦੇ ਹੋ? ਬਿਜਲੀ ਤੁਹਾਡੀ ਵੀ ਫ੍ਰੀ ਹੋਈ ਹੈ ਨਾ?
ਨਹੀਂ, ਹੋਈ ਹੈ ਜੀ, ਸੱਚ ਬਚਨਾ ਜੀ, ਹੋਈ ਹੈ।
ਜੇ ਤੁਹਾਡੀਆਂ ਜਨਾਨੀਆਂ, ਤੁਹਾਡੀਆਂ ਘਰ ਦੀਆਂ ਕੋਈ ਧੀਆਂ ਭੈਣਾਂ, ਕੋਈ ਮਾਂ, ਕੋਈ ਚਾਚੀ ਤਾਈ ਸਫ਼ਰ ਕਰੇ, ਉਹਨੂੰ ਕਿਰਾਇਆ ਫ੍ਰੀ ਹੋਇਆ ਨਾ?
ਹੋਇਆ ਜੀ।
ਤੇ ਫਿਰ ਹੁਣ ਕੀ ਰਹਿ ਗਿਆ ਮੇਰੇ ਤੱਕ? ਕਿਉਂਕਿ ਦਾਰੂ ਹੋਰ ਪੀਣੀ ਆ, ਦੇਵਾਂ ਬੋਤਲ?
ਸਾਡੇ ਬਾਰੇ ਵੀ ਸੋਚੋ ਜੀ, ਬੰਦਿਆਂ ਬਾਰੇ ਵੀ।
ਕੀ ਸੋਚੀ, ਦੱਸੋ?
ਹੁਣ ਦਾਰੂ ਦਾ ਵੀ ਕੋਈ ਹੱਲ ਕਰੋ ਜੀ, ਦਾਰੂ ਬਹੁਤ ਔਖੇ ਆ, ਅਸੀਂ ਬਹੁਤ ਮਹਿੰਗੀ ਪੀਂਦੇ ਆ ਜੀ।
ਸਰ,
ਤੇ ਨਾ ਪੀਆ ਕਰੋ। ਡਾਕਟਰ ਨੇ ਦੱਸਿਆ ਵੀ ਦਾਰੂ ਪੀਣੀ ਹੈ?
ਸਰਦਾ ਨਹੀਂ ਜੀ।
ਸਰਦਾ ਨਹੀਂ ਜੀ, ਸਾਡੇ ਕੀੜੇ ਲੜੀ ਜਾਂਦੇ ਆ ਜੀ।
ਸਰਦਾ ਕੀ ਹੋਈ, ਕਿਉਂ ਨਹੀਂ ਸਰਦਾ ਯਾਰ?
ਸਰੀਰ ਤੁਰਦਾ ਹੀ ਨਹੀਂ।
ਤੁਰਦਾ ਨਹੀਂ ਸਾਡਾ ਸਰੀਰ।
ਸਾਡਾ ਤਾਂ ਤੁਰਦਾ ਯਾਰ।
ਅਸੀਂ ਸ਼ੁਰੂ ਤੋਂ ਪੀਂਦੇ ਆ ਜੀ।
90% ਤੁਹਾਡੀ ਧੱਕਾ ਬਸਤੀ ਜਿਹੜੀ ਹੈ, ਜਾਂ ਤਾਂ ਵੋਟਾਂ ਦੇ ਪੈਸੇ ਲੈਂਦੀ ਹੈ ਜਾਂ ਸ਼ਰਾਬ ਮੰਗਦੀ ਹੈ, ਪੇਟੀ ਦੇ ਜੋ ਜੀ, ਵੋਟਾਂ ਆ ਗਈਆਂ। ਤੇ ਫਿਰ ਤਾਂ ਹੀ ਤੁਸੀਂ ਲੱਗੇ ਹੋ, ਮਤਲਬ ਫ੍ਰੀ ਤੇ ਗਿੱਝੇ ਹੋਏ ਹੋ ਤੁਸੀਂ, ਤਾਂ ਕਰਕੇ ਸ਼ਰਾਬ ਸਸਤੀ ਚਾਹੀਦੀ ਹੈ।
ਜਨਾਬ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਤੁਸੀਂ ਮਾਲਕ ਆ ਇੱਥੋਂ ਦੇ, ਕਿ ਤੁਸੀਂ ਕੋਈ ਸਾਡੀ ਬੇਨਤੀ ਕਬੂਲ ਕਰੋ, ਕੋਈ ਦਾਰੂ ਸਸਤੀ ਹੋ ਜੇ।
ਮੈਨੂੰ ਤਾਂ ਤੂੰ ਕੱਲਾ ਤਕਲੀਫ ਜ਼ਿਆਦਾ ਲੱਗਦਾ, ਉਹ ਨਾਲ ਗਨਮੈਨ ਲੈ ਕੇ ਆਂਦੇ ਆ, ਉਹਨਾਂ ਨੂੰ ਤਾਂ ਹੈ ਨਹੀਂ ਕੋਈ ਪ੍ਰੋਬਲਮ।
ਨਹੀਂ ਜੀ ਨਹੀਂ, ਉਹਨਾਂ ਨੂੰ ਚੜੀ ਪਈ ਹੈ ਜੀ।
ਸਾਡੀ ਸਾਰਿਆਂ ਦੀ ਹੈ ਜੀ ਇਹ।
ਅੱਛਾ, ਤੇ ਹੁਣ ਮੈਂ ਦਾਰੂ 'ਚ ਕੀ ਕਰ ਸਕਦਾ ਵੀ ਕੀ ਕਰ ਸਕਦਾ ਦਾਰੂ 'ਚ ਆਪਾਂ ਦੱਸੋ ਯਾਰ।
ਉਹਦਾ ਕੋਈ ਹੱਲ ਕਰੋ ਜੀ।
ਕੋਈ ਚੰਗਾ ਕੰਮ ਕਰਾ ਲਓ ਯਾਰ।
ਉਹ ਬਾਈ ਇਹ ਵੀ ਚੰਗਾ ਹੀ ਆ, ਸਾਡਾ ਪੁੰਨ ਖੱਟ ਲਓਗੇ ਅਸੀਂ।
ਉਹ ਤੁਹਾਡੇ ਬੱਚੇ ਰੁਲ ਜਾਣਗੇ ਜਿਹੜੀ 100 ਕਿੰਨੇ ਦੀ ਪੀ ਜਾਂਦੇ ਆ।
ਬਾਈ ਸਾਹਿਬ ਅਸੀਂ ਦਿਹਾੜੀ ਕਰਦੇ ਆਂ ਦਿਨੇ, ਸ਼ਾਮ ਨੂੰ ਸਾਡੇ ਕੀੜੇ ਲੜਨ ਲੱਗ ਜਾਂਦੇ ਆ ਕਿ ਥਕਾਵਟ ਲਾਉਣੀ ਤੇ ਪੈਗ ਲਾ ਲਈਏ।
ਹਾਂ,
ਦੂਜੇ ਦਿਨ ਉੱਠਿਆ ਨਹੀਂ ਜਾਂਦਾ ਜੀ ਜੇ ਨਹੀਂ।
ਜੇ ਨਹੀਂ ਲਾਉਂਦੇ ਤਾਂ ਨਹੀਂ, ਰਾਤ ਨੂੰ ਨੀਂਦ ਹੀ ਨਹੀਂ ਆਉਂਦੀ ਜੀ।
ਭੂਤਾਂ ਦੇ ਸੁਪਨੇ ਆਈ ਜਾਂਦੇ ਆ ਜੀ ਰਾਤ ਨੂੰ।
ਫਿਰ ਹੁਣ ਮੈਂ ਕੀ ਕਰਾਂ ਦੱਸੋ?
ਇਹਦਾ ਹੱਲ ਕੱਢੋ ਜੀ ਸਾਹਿਬ ਜੀ
ਨਹੀਂ, ਕੀ ਹੱਲ ਕੱਢਾਂ? ਮੇਰੇ ਕੋਲ ਕੀ ਹੱਲ ਹੈ ਤਾਂ ਦਾਰੂ ਦਾ ਕੀ ਹੱਲ ਹੈ?
ਕੋਈ।
ਤੁਸੀਂ ਪੀਣ ਤੁਸੀਂ ਹਟ ਨਹੀਂ ਸਕਦੇਗੇ। ਹੁਣ ਮੈਂ ਘਰੋਂ ਥੋੜ੍ਹਾ ਦੇ ਦਿਆਂ ਕਿ ਮੈਂ ਭੱਠੀ ਲਵਾ ਦਿਆਂ ਇੱਕ ਉੱਥੇ ਕੋਠੀ ਦੇ ਮਗਰਲੇ ਪਾਸੇ ਇੱਕ ਭੱਠੀ ਚਲਵਾ ਦੇਣਾ ਬਈ ਜਿਹੜੇ ਦਾਰੂ ਪੀਣ ਵਾਲੇ ਮੇਰੇ ਹਲਕੇ ਦੇ ਉਹ ਪੀ ਜਿਆ ਕਰਨਗੇ ਆ ਕੇ।
ਨਹੀਂ ਨਹੀਂ ਜੀ ਨਹੀਂ, ਇਹ ਨਹੀਂ ਜੀ ਨਹੀਂ, ਇਹ ਨਹੀਂ ਕਹਿੰਦੇ ਜਨਾਬ।
ਇਹ ਚੀਜ਼ਾਂ ਛੋਟੇ ਵੀਰ ਹੋ ਨਹੀਂ ਸਕਦੀਆਂ। ਦੇਖੋ, ਉਹਨਾਂ ਨੇ ਕਰੋੜਾਂ ਰੁਪਈਆ ਠੇਕੇਦਾਰਾਂ ਨੇ ਭਰਿਆ ਹੋਇਆ, ਠੀਕ ਹੈ, ਬਕਾਇਦਾ ਉਹ ਸਾਰੇ ਟੈਕਸ ਦਿੰਦੇ ਆ, ਸਭ ਕੁਝ ਕਰਦੇ ਆ। ਜੇ ਤਾਂ ਪਾਣੀ ਪੂਣੀ ਪਾਉਂਦੇ, ਕਿਉਂ ਵਿੱਕੀ?
ਸਹੀ ਗੱਲ ਹੈ ਜੀ।
ਜੇ ਤਾਂ ਪਾਣੀ ਪੂਣੀ ਪਾਉਂਦੇ ਮਾੜੀ ਦਿੰਦੇ, ਫਿਰ ਤਾਂ ਸਾਨੂੰ
ਤੁਸੀਂ ਮੌਕੇ ਦੇ ਮਾਲਕ ਹੋ ਜੀ, ਤੁਹਾਡੇ ਤੇ ਆਸ ਲੈ ਕੇ ਆਏ ਆ ਜੀ।
ਜਨਾਬ ਜਨਾਬ ਅਸੀਂ ਗਲਤੀ ਕਰ ਲਈ, ਬੁੜੀਆਂ ਨੇ ਕੱਲੀਆਂ ਨੇ ਵੋਟਾਂ ਪਾਈਆਂ ਜੀ, ਅਸੀਂ ਵੋਟਾਂ ਨਹੀਂ ਪਾਈਆਂ ਜੀ।
ਹਾਏ ਹਾਏ,
ਪਹਿਲਾਂ ਤੁਸੀਂ ਇੱਕ ਗੱਲ ਦੱਸ ਦਿਓ ਬਸ।
ਐਮਐਲਏ ਤੁਹਾਨੂੰ ਉਹੀ ਠੀਕ ਰਹਿੰਦੇ ਜਿਹੜੇ ਛਿੱਤਰ ਲਾਹ ਲੈਣ, ਤੁਹਾਨੂੰ ਵੜਨ ਨਾ ਦੇਣ, ਹਨਾ? ਜੇ ਮੈਂ ਤੁਹਾਡੀ ਗੱਲ ਸੱਦ ਕੇ ਸੁਣੀ ਜਾਂਦਾ ਤਾਂ ਤੁਸੀਂ ਹਾਂ ਮਿਹਣੇ ਮਾਰਨੇ ਮੈਨੂੰ। ਬੁੜੀਆਂ, ਮੈਂ ਪਹਿਲਾਂ ਵੀ ਪੁੱਛਿਆ ਵੀ ਤੁਹਾਡੀਆਂ ਬੁੜੀਆਂ ਸਫ਼ਰ ਨਹੀਂ ਕਰਦੀਆਂ?
ਤੇ ਫਿਰ ਵੋਟਾਂ ਤਾਂ ਜੀ ਅਸੀਂ ਵੀ ਪਾਈਆਂ ਜੀ।
ਵੋਟਾਂ ਪਾਈਆਂ ਤਾਂ ਫਿਰ ਇਹੀ ਹੱਲ ਹੈ ਵੀ ਆਹ ਕੋਠੀ ਦੇ ਮਗਰ ਪਲਾਟ ਪਿਆ, ਉੱਥੇ ਮੈਂ ਭੱਠੀ ਚਲਵਾ ਦੇਣਾ, 24 ਘੰਟੇ ਚੱਲੀ ਜਾਇਆ ਕਰੂਗੀ ਤੇ ਉੱਥੇ ਚਲਾ ਦੇਣਾ, ਦਾਰੂ ਦਾ ਦੌਰ ਵੀ ਪੀ ਲਓ ਵੀ।
ਨਹੀਂ ਜੀ ਨਹੀਂ, ਨਹੀਂ ਜੀ।
ਫਿਰ ਇਹੀ ਭਾਲਦੇ ਮੇਰੇ ਤੋਂ। ਯਾਰ ਮੈਂ ਠੇਕੇਦਾਰ ਨੂੰ ਕਿਵੇਂ ਕਹਿ ਸਕਦਾ, ਕੀ ਕਹਾਂ ਠੇਕੇਦਾਰ ਨੂੰ?
ਤੁਸੀਂ ਐਂ ਕਹੋ ਜੀ ਕਿ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਤੇ ਅੱਧੇ ਰੇਟ 'ਚ ਦੇ ਦਿਆ ਕਰੇ ਬੋਤਲ, ਅਸੀਂ ਲੈ ਜਾ ਕਰਾਂਗੇ ਆਧਾਰ ਕਾਰਡ, ਅੱਧੇ ਅੱਧੇ ਰੇਟ 'ਚ ਬੋਤਲ ਦੇ ਦਾਂਗੇ।
ਆਧਾਰ ਕਾਰਡ ਤੇ ਅੱਧੇ ਰੇਟ ਬੋਤਲ।
ਹਾਂਜੀ, ਆ ਬੇਨਤੀ ਕਰ ਲਓ ਕਬੂਲ ਜੀ ਸਾਡੀ।
ਹਾਂਜੀ ਹਾਂਜੀ, ਆਧਾਰ ਕਾਰਡ ਚੱਲਦਾ ਕਰ ਦਿਓ ਜੀ।
ਹਾਂਜੀ।
ਦੱਸ ਵੇਖੀ,
ਇਹਨਾਂ ਦਾ ਕੋਈ ਹੱਲ ਨਹੀਂ ਜੀ।
ਕਰਵਾ ਸਕਦਾ ਆਧਾਰ ਕਾਰਡ ਇਹਨਾਂ ਦਾ? ਇਹਦਾ ਪ੍ਰਧਾਨ ਮੰਤਰੀ ਵੀ ਨਹੀਂ ਕਰਵਾ ਸਕਦਾ
ਕੀ ਕਰੀਏ?
ਉਹ ਤੁਸੀਂ ਤੁਹਾਡੇ
ਆਧਾਰ ਕਾਰਡ ਤੇ ਦਾਰੂ ਫ੍ਰੀ। ਯਾਰ ਸਾਰਾ ਪੰਜਾਬ ਦਾਰੂ ਪੀ ਪੀ ਮਰ ਜੂ ਯਾਰ, ਆਧਾਰ ਕਾਰਡ ਤੇ ਦਾਰੂ ਫ੍ਰੀ ਕਰਾਤੀ ਤਾਂ ਯਾਰ ਹੱਦ ਹੋ ਗਈ।
ਤੇ ਜੀ ਜਦੋਂ ਤੁਸੀਂ ਕਿਰਾਏ ਫ੍ਰੀ ਕਰਤੇ, ਇਹ ਤਾਂ ਤੁਸੀਂ ਤੁਹਾਡੇ ਤਾਂ ਐਂ ਘੁੱਗੀ ਦੀ ਐ ਡੇਢ ਆ ਜੀ।
ਉਹ ਕਿਰਾਏ ਬੱਸ ਤੇ ਕੀਤੇ ਐ, ਬੱਸ ਦੇ ਵਿੱਚ ਹਾਤਾ ਤਾਂ ਨਹੀਂ ਬਣਿਆ ਹੁੰਦਾ, ਬੁੜੀਆਂ ਦਾਰੂ ਪੀ ਲੈਂਦੀਆਂ ਆਧਾਰ ਕਾਰਡ ਵਿਖਾ ਕੇ। ਯਾਰ ਹੱਦ ਹੋ ਗਈ, ਤੁਸੀਂ ਉਹੀ ਸ਼ਰਾਬੀਆਂ ਵਾਲੀ ਗੱਲ ਯਾਰ ਤੁਹਾਡੀ। ਤੁਸੀਂ ਬੰਦ ਕਰੋ ਇਹ ਨਸ਼ਾ ਦਾਰੂ ਨਾ, ਕੱਲੀ ਸਰਕਾਰ ਤੇ ਨਾ ਰਹੋ
ਨਹੀਂ, ਅਸੀਂ ਜਦੋਂ ਨਾ ਜੀ ਸ਼ਾਮ ਹੋ ਜਾਂਦੀ ਆ, ਉਦੋਂ ਨਾ ਬਲ ਪਾ ਕੇ ਪਤਾ ਨਹੀਂ ਆਪਦੀ ਆਪ ਹੀ ਮੋਟਰਸਾਈਕਲ ਉਧਰ ਨੂੰ ਤੁਰ ਪੈਂਦਾ ਜੀ, ਤੇ ਉੱਥੇ ਠੇਕੇ ਦੇ ਮੂਹਰੇ ਜਾ ਕੇ ਰੁਕ ਜਾਂਦਾ ਜੀ, ਖਰਾਬ ਹੀ ਹੋ ਜਾਂਦਾ ਜੀ।
ਨਾ। ਤੇ ਤੁਹਾਡਾ ਜਿਹੜਾ ਮੋਟਰਸਾਈਕਲ ਹੈ, ਜਦੋਂ ਤੁਸੀਂ ਹੱਥ ਨੇ ਥੱਕੇ ਟੁੱਟੇ ਆਉਣੇ ਆ, ਜਦੋਂ ਘਰੇ ਜਾਂਦੇ ਆ, ਉਦੋਂ ਤੁਹਾਨੂੰ ਘਰ ਵਾਲੀ ਨੂੰ, ਮਾਂ ਨੂੰ, ਪਿਓ ਨੂੰ, ਭੈਣ ਭਰਾ ਨੂੰ, ਜਵਾਕਾਂ ਨੂੰ ਲੈ ਕੇ ਮੰਦਰ ਨੂੰ, ਮਸਜਿਦ ਨੂੰ, ਗੁਰਦੁਆਰੇ ਨੂੰ ਕਿਉਂ ਨਹੀਂ ਜਾਂਦਾ ਗਾ ਵੀ ਉਧਰ ਨੂੰ ਜਾਵੇ ਮੋਟਰਸਾਈਕਲ ਤੁਹਾਡਾ?
ਪਤਾ ਨਹੀਂ ਜੀ, ਉਹ ਜਿਵੇਂ ਕਹਿੰਦੇ ਹੱਡਾਂ ਨੂੰ ਨਾ ਜੰਗ ਲੱਗੀ ਪਈ ਹੈ ਜੀ, ਇਹ ਆਕੜ ਜਾਂਦੇ ਆ ਜੀ ਬਾਹਾਂ ਸ਼ਾਮ ਨੂੰ ਤਾਂ ਵੀ ਅਸੀਂ ਨਹੀਂ ਹਿਲਦੀਆਂ ਉਹਨਾਂ ਚਿਰ ਜਿੰਨਾ ਚਿਰ ਗਲਾਸੀ ਨਹੀਂ ਜਾਂਦੀ ਜੀ। ਹੁਣ
ਜੰਗ ਇਹਦੀ ਵੀ ਲੱਗੀ ਵੀ ਆ।
ਮਤਲਬ ਸਿਵਿਆਂ ਤੱਕ ਜਾਓ ਫਿਰ, ਹੈਂ?
ਇਹ
ਸਾਡਾ ਹੱਲ ਤਾਂ ਕੱਢੋ ਜੀ ਕੋਈ।
ਹੁਣ ਹੱਲ ਯਾਰ ਇਹ ਐਸ ਵਾਸਤੇ ਐਮਐਲਏ ਚੁਣਦੇ ਯਾਰ ਵੀ ਤੁਹਾਡੀ ਦਾਰੂ ਆਧਾਰ ਕਾਰਡ ਤੇ ਸਸਤੀ ਕਰਾ ਦੇ। ਯਾਰ ਹੱਦ ਹੋ ਗਈ, ਜਿੰਨੇ ਜੋਗੇ ਹੈਗੇ ਕਰਤਾ ਯਾਰ, ਹੋਰ ਵੀ ਕਰੀ ਜਾਂਦੇ ਆ ਵੀ ਕੋਈ ਫਾਇਦਾ ਹੋ ਜੇ ਤੁਹਾਡਾ।
ਇੱਕ ਗੱਲ ਹੋਰ ਹੈ ਜੀ,
ਦੱਸੋ।
ਜੇ ਤੁਸੀਂ ਆਹ ਨਹੀਂ ਕਰ ਸਕਦੇ ਤਾਂ ਫੀਮ ਭੁੱਕੀ ਦੇ ਸਾਨੂੰ ਨਾ ਠੇਕੇ ਖੋਲ ਦਿਓ ਜੀ ਪੰਜਾਬ 'ਚ।
ਹੂੰ,
ਵੀ ਆ ਜਿਹੜਾ ਹੁਣ ਜੋੜਾਂ ਨੂੰ ਹੱਡਾਂ ਨੂੰ ਲੱਗ ਗਿਆ ਜੀ ਘੁਣ, ਤੇ ਇਹ ਤਾਂ ਜੀ ਹੁਣ ਉਹਦਾ ਤੋੜ ਹੀ ਉਹ ਆ, ਉਹ ਖੋਲ ਦੇਣਾ ਸਾਰਾ ਪੰਜਾਬ, ਮੈਂ ਕਹਿੰਦਾ ਤੁਸੀਂ ਕਿਤੇ ਹਰਦੇ ਹੀ ਨਹੀਂ ਜੀ।
ਆਹ ਬੰਦਾ ਮੈਨੂੰ ਬੜਾ ਸਿਰ ਵਾਲਾ ਕੰਨ ਘੁਮਾ ਕੇ ਫੜਦਾ ਉੱਤੋਂ ਦੀ।
ਇਹ ਨਾ ਪੁਰਾਣੇ ਬਜ਼ੁਰਗਾਂ ਦਾ ਅਸਲੀ ਖੂਨ ਬੋਲਦਾ ਇਹਦੇ ਵਿੱਚ। ਬਜ਼ੁਰਗਾਂ ਦੀ ਖੁਰਾਕ ਹੁੰਦੀ ਸੀ ਨਾ ਹਨਾ, ਵੀ ਕਹਿੰਦੇ
ਹਾਂ,
ਹਾਂ, ਅਸੀਂ ਕਹਿੰਦੇ ਵੀ ਆਹ ਕੰਮ ਛੱਡੋ।
ਕੰਮ ਕਰਦੇ ਸੀ ਖਾ ਪੀ। ਅਸੀਂ ਕਹਿੰਦੇ ਛੱਡੋ। ਹੁਣ ਆਧਾਰ ਕਾਰਡ ਤੇ ਤੁਹਾਨੂੰ ਕਿਹੜਾ ਠੇਕੇਦਾਰ ਅੱਧ ਮੁੱਲ ਤੇ ਬੋਤਲ ਦੇ ਦੂਗਾ?
ਤੁਹਾਡਾ ਤਾਂ ਹਰਾ ਪੈਨ ਆ ਜੀ, ਤੁਸੀਂ ਜਿੱਥੇ ਸਾਈਨ ਕਰਤੇ ਬਸ ਉਹ ਕਾਨੂੰਨ ਹੀ ਬਣ ਜਾਂਦਾ ਜੀ। ਤੁਸੀਂ ਕਰ ਦਿਓ ਜੀ।
ਹਰਾ ਪੈਨ ਸਾਡਾ ਇਹ ਕਾਨੂੰਨ ਬਣਾਉਣ ਵਾਸਤੇ ਆਇਆ ਵੀ ਨਸ਼ੇ ਬੰਦ ਕਰੋ, ਕ੍ਰਾਈਮ ਬੰਦ ਕਰੋ, ਨੌਕਰੀਆਂ ਦੇਣੀਆਂ, ਸਹੂਲਤਾਂ ਦੇਣੀਆਂ। ਇਹ ਸਹੂਲਤ ਥੋੜ੍ਹਾ ਆ ਵੀ ਤੁਹਾਨੂੰ ਯਾਰ ਕਮਾਈ ਕਰਕੇ ਤੇ ਅੱਧੀ ਕਮਾਈ ਜਿਹੜੀ ਤੁਸੀਂ ਹੱਥ ਨੂੰ ਠੇਕੇ ਤੇ ਲੈ ਜਾਂਦੇ ਹੋ।
ਅਸੀਂ ਨਹੀਂ 500 ਰੁਪਇਆ ਕਮਾਉਣਾ ਹੈ ਜੀ, 250 ਠੇਕੇ ਵਾਲਾ ਲੈ ਲੈਂਦਾ ਜੀ, ਉਧਾਰ ਵੀ ਨਹੀਂ ਕਰਦਾ ਉਹ, ਤੇ ਅਸੀਂ ਐਂ ਟੱਬਰ ਕਿਵੇਂ ਪਾਲਾਂਗੇ ਜੀ? 500 ਬਣਿਆ ਸੀਗਾ ਜੀ ਅੱਜ, ਤੇ 250 ਦੀ ਬੋਤਲ ਆ ਗਈ, ਤੇ ਹੁਣ 250 ਨਾਲ ਮੈਂ ਜਵਾਕਾਂ
ਹੂੰ।
ਹਾਂ ਸੱਚ, ਹਾਂ ਸੱਚ ਸਾਹਿਬ ਜੀ, ਅੱਜ ਵੀ 30 ਰੁਪਏ ਆਧਾਰ ਕਰਕੇ ਆਂਦੇ ਅਸੀਂ
ਵਾਸਤੇ।
ਠੇਕੇ ਵਾਲੇ ਨਾ
ਠੇਕੇ ਵਾਲੇ ਨਾਲ। ਉਹ ਹੁਣ ਟੈਨਸ਼ਨ ਐ ਹੋਈ ਪਈ ਹੈ, ਦਿਮਾਗ ਤੇ ਬੋਝ ਬਣਿਆ ਪਿਆ ਤੜਕੇ 30 ਰੁਪਏ ਕਿਵੇਂ, ਕਿ 30 ਰੁਪਏ ਕਿਵੇਂ ਦੇਵਾਂਗੇ ਤੜਕੇ, ਉਹ ਮੈਨੂੰ ਦਿਮਾਗ ਤੇ ਐਂ ਚੱਲੀ ਜਾਂਦਾ, 30 ਰੁਪਏ ਵੀ ਦੇਣੇ ਆ।
ਪਤੰਦਰੋਂ ਕਰਿਆਨੇ ਵਾਲੇ ਨਾਲ ਆਧਾਰ ਹੁੰਦਾ ਹੈ। ਹੁਣ ਚਲੋ ਐਂ ਕਰਦੇ ਆ, ਤੁਹਾਡੀ ਨਾ ਕੋਈ ਪ੍ਰਪੋਜ਼ਲ ਜਿਹੜੀ ਹੈ ਉਹ ਅਸੀਂ ਕਰਦੇ ਆ ਸ਼ੇਅਰ ਸਰਕਾਰ ਨਾਲ, ਠੀਕ ਹੈ, ਵੀ ਯਾਰ ਤੁਹਾਡਾ ਕੀ ਹੋ ਸਕਦਾ, ਠੀਕ ਹੈ।
ਸਾਡਾ ਹੀ ਫੀਮ ਭੁੱਕੀ ਵਾਲਾ ਕਰਾ ਕੇ ਦਿਓ ਜੀ ਮਸਲਾ ਹੱਲ, ਉਹਦੇ ਬਿਨਾਂ ਨਾ ਹੀ ਸਾਡਾ ਕੁਝ ਹੋਣਾ ਨਹੀਂ ਜੀ।
ਹਾਂ, ਆਹ ਗੱਲ ਵੀ ਕੀ ਠੀਕ ਹੈ ਦੀ ਹਨਾ।
ਹਾਂਜੀ।
ਚਲੋ ਆਹ ਕਿਸੇ ਨਾ ਕਿਸੇ ਅਸੀਂ ਜਦੋਂ ਮੀਟਿੰਗ ਹੁੰਦੀ ਹੈ ਨਾ, ਕਿਸੇ ਮੀਟਿੰਗ 'ਚ ਆਹ ਮਸਲਾ ਤੁਹਾਡਾ ਜ਼ਰੂਰ ਵਿਚਾਰਦੇ ਹਾਂ ਅਸੀਂ ਵੀ ਜੇ ਫੀਮ ਪੋਸਤ ਵਾਲਾ ਕੰਮ ਜਿਹੜਾ, ਮੈਂ ਨਹੀਂ ਕਹਿੰਦਾ ਮੈਂ ਕੱਲ੍ਹ ਨੂੰ ਖੁਲਵਾ ਦੂੰ, ਮੁੜ ਕੇ ਕੱਲ੍ਹ ਨੂੰ ਫੇਰ ਤੁਸੀਂ ਇਸ ਵੇਲੇ ਪੀ ਕੇ।
ਕੱਲ ਨੂੰ ਫਿਰ ਇਸ ਵੇਲੇ ਆ ਜਾਓ ਇੱਥੇ।
ਠੀਕ ਹੈ, ਚਲੋ ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਗਰੋਂ ਲਾਉਣੇ ਪੈਣਗੇ ਕਰੀ ਜਾਣਾ ਚਲੋ ਕੋਈ
ਸਹੀ ਗੱਲ ਹੈ।
ਚਲੋ ਐਮਐਲਏ ਸਾਹਿਬ ਜੀ, ਮੇਰੀ ਇੱਕ ਮਿੰਨਤ ਹੈ ਜੀ।
ਨਹੀਂ। ਹਾਂ, ਤੇਰੀ ਰਹਿ ਗਈ।
ਤੇਰੀ ਰਹਿ ਗਈ ਸੀ ਗੱਲ ਹਲੇ।
ਹਾਂ ਹਾਂ,
ਹਾਂਜੀ, ਮੇਰੀ ਰਹਿ ਗਈ ਸੀ ਇੱਕ ਜੀ। ਮੇਰੀ ਮਿੰਨਤ ਇਹ ਹੈ ਜੀ ਵੀ ਚਲੋ ਬਾਹਲਾ ਨਹੀਂ ਤਾਂ ਮਹੀਨੇ 'ਚ ਚਲ 10 ਕੁ ਦਿਨ ਤਾਂ ਆਧਾਰ ਕਾਰਡ ਤੇ ਸਸਤੀ ਕਰਾ ਦਿਓ ਜੀ।
ਹਾਂ ਸਹੀ ਹੈ ਬਾਈ, ਬਾਈ ਜਮਾ ਸਹੀ ਹੈ।
ਨਹੀਂ 10 ਦਿਨ ਮਤਲਬ ਕੀ 10 ਦਿਨ ਕਰਾਂ ਮੈਂ ਯਾਰ, ਤੇ ਉਹ ਨਵੀਂ ਗੱਲ ਕੱਢਤੀ।
ਉਹ ਸਾਹਿਬ ਜੀ, ਬਾਈ ਨੇ ਗੱਲ ਸਹੀ ਕਹੀ ਹੈ। ਬਾਈ ਮੈਂ ਦੱਸਦਾ ਸਾਹਿਬ ਨੂੰ।
ਹਾਂ, ਤੂੰ ਉਸਤਾਦ ਇਹਨਾਂ ਦਾ, ਹਾਂ ਦੱਸ।
ਨਹੀਂ ਨਹੀਂ ਸਾਹਿਬ ਜੀ, ਕਿ ਆਧਾਰ ਕਾਰਡ ਤੇ ਤੁਸੀਂ ਮਹੀਨੇ ਦਾ 10 ਕੁ ਦਿਨ ਸਾਨੂੰ ਦਾਰੂ ਮਿਲ ਜਾਇਆ ਕਰੇ ਬਸ।
ਹਾਂ, ਤੇ ਆਧਾਰ ਕਾਰਡ ਦੀ ਕੀ ਲੋੜ, ਤਾਂ ਮਹੀਨਾ ਹੀ ਦੇ ਦਿੰਦੇ ਦਾਰੂ ਤੁਹਾਨੂੰ।
ਉਹ ਨਹੀਂ ਜੀ ਸਾਹਿਬ ਜੀ, ਉਹ ਅੱਧ ਰੇਟ ਤੇ ਤੁਸੀਂ ਫੋਨ ਕਰ ਦਿਓ ਉਹਨਾਂ ਨੂੰ ਤੇ ਅੱਧ ਕੁ ਰੇਟ ਤੇ ਦੇ ਦਿਆ ਕਰਨਗੇ 10 ਦਿਨ ਵਾਸਤੇ, 10 ਦਿਨ ਮਹੀਨੇ ਦੇ ਕੁੱਲ 10 ਦਿਨ ਤੋਂ ਬਿਨਾਂ
ਯਾਰ ਚੱਲ ਅਸੀਂ ਨਾ ਵਿਚਾਰ ਕਰਾਂਗੇ ਤੁਹਾਡੀ ਇਸ ਗੱਲ ਤੇ। ਅਸੀਂ ਨਾ ਕੰਮ ਸਾਡੇ ਕੱਲ ਨੂੰ ਅਸੀਂ ਚੰਡੀਗੜ੍ਹ ਵੀ ਜਾਣਾ ਹੈ, ਕੱਲ ਨੂੰ ਸਾਡੇ ਪ੍ਰੋਗਰਾਮ ਵੀ ਅਸੀਂ ਨਾ।
ਨਹੀਂ ਸਾਹਿਬ ਜੀ, ਅਸੀਂ ਨਹੀਂ ਜਾਣਾ ਜਿੰਨਾ ਚਿਰ ਤੁਸੀਂ ਸਾਡਾ ਨਾ ਇਹ ਕੰਮ ਕਰਕੇ ਜਾਓ।
ਮੈਂ ਹਾਂ ਕਰਤਾ ਹੱਲ ਤੁਹਾਡਾ, ਹੁਣ ਕਿਸੇ ਭਰੋਸੇ ਖੜਨਾ ਤਾਂ ਪਊਗਾ ਤੁਹਾਨੂੰ ਵੀ। ਮੈਂ ਕਹਿੰਦਾ ਵੀ ਕੋਈ ਗੱਲ ਨਹੀਂ, ਮੀਟਿੰਗ ਜਿਹੜੀ ਸਾਡੀ ਅਗਲੀ ਹੋਊ ਚੰਡੀਗੜ੍ਹ, ਮੈਂ ਉਹ 'ਚ ਗੱਲ ਕਰ ਲੂੰਗਾ, ਤੇਰੀ ਗੱਲ ਤੇ ਵਿਚਾਰ ਕਰ ਲਾਂਗੇ ਫੀਮ ਪੋਸਟ ਵਾਲੀ ਤੇ,
ਹੀਰੇ ਬਾਈ
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਠੀਕ ਆ, ਬਾਈ ਨੂੰ ਪੁੱਛ ਲਾ ਵੱਡੇ ਨੂੰ।
ਨਹੀਂ ਨਹੀਂ ਨਹੀਂ, ਜਿਹੜੀ ਆਪਣੀ ਅਫੀਮ ਵਾਲੀ ਗੱਲ ਹੈ ਨਾ, ਇਹ ਤੇ ਕਰਾ ਦਿਓ ਜੀ।
ਹਾਂ ਬਸ ਠੀਕ ਹੈ, ਤੁਹਾਡੀ ਫੀਮ ਪੋਸਟ ਵਾਲੀ ਗੱਲ ਤੇ ਵਿਚਾਰ ਕਰ ਲਾਂਗੇ ਅਸੀਂ, ਠੀਕ ਹੈ।
ਹਾਂ।
ਮੀਟਿੰਗ 'ਚ ਪੱਕੀ ਗੱਲ ਕਰਾਂਗੇ। ਤੇ ਹੁਣ ਨਾ ਸਾਨੂੰ ਹੱਥ ਜੋੜ ਕੇ ਬੇਨਤੀ, ਸਾਨੂੰ ਕੰਮ ਕਰਨ ਦਿਓ, ਠੀਕ ਹੈ। ਕੋਈ ਨਾਰਾਜ਼ਗੀ ਤਾਂ ਨਹੀਂ ਕਿਤੇ ਬਾਅਦ ਗਾਲਾਂ ਕੱਢ ਦਿਓ ਵੀ ਐਮਐਲਏ ਮਿਲਦਾ ਨਹੀਂ
ਨਹੀਂ ਨਹੀਂ ਨਹੀਂ ਨਹੀਂ ਸਾਹਿਬ ਜੀ, ਬਸ ਮਿਹਰਬਾਨੀ ਜੀ।
ਨਹੀਂ ਨਹੀਂ ਨਹੀਂ।
ਚਲੋ ਬਾਈ ਜੀ।
ਹੋਰ ਵੀ ਐਮਐਲਏ ਬਣੇ ਹੋਣਗੇ, ਕਦੇ ਮਿਲੇ?
ਨਹੀਂ ਜੀ, ਤੁਸੀਂ ਮਿਲੇ।
ਆਹ ਤਾਂ ਅਸੀਂ ਬਹੁਤ ਮਨ ਖੁਸ਼ ਹੋ ਗਿਆ ਬਾਈ ਇੱਥੇ ਆ ਕੇ।
ਪਹਿਲੀ ਵਾਰ ਵੇਖਿਆ ਜੀ ਅਸੀਂ, ਸਾਨੂੰ ਕੋਈ ਵੜਨ ਹੀ ਨਹੀਂ ਦਿੰਦਾ ਜੀ। ਮਨ ਖੁਸ਼ ਹੋ ਗਿਆ।
ਬਸ ਮੈਂ ਇਸੇ ਕਰਕੇ
ਤੁਸੀਂ ਇੰਨੇ ਪਿਆਰ ਨਾਲ ਸਾਡੀ ਗੱਲ ਸੁਣੀ ਜੀ।
ਮਿਹਰਬਾਨੀ ਜੀ।
ਬਸ ਵੀ ਇਹ ਤਾਂ ਪਹਿਲੀ 70 ਸਾਲਾਂ 'ਚ ਪਹਿਲੀ ਵਾਰੀ ਹੋਇਆ ਜੀ।
ਬਸ ਜੇ ਜ਼ੋਰ ਲਾ ਦਿਓ ਐਤਕੀ ਫਿਰ, ਠੀਕ ਹੈ? ਇਲੈਕਸ਼ਨ ਆ ਗਿਆ ਨੇੜੇ।
ਪੂਰਾ ਜੀ, ਪੂਰੇ ਪੂਰੇ ਮਹੱਲੇ ਦੇ ਅੱਗੇ
ਹਾਂਜੀ ਹਾਂਜੀ।
ਮੈਂ ਮੀਟਿੰਗ ਜਾਣਾ ਕੱਲ ਨੂੰ, ਠੀਕ ਹੈ?
ਜੀ।
ਮੈਂ ਪਹਿਲੀ ਗੱਲ ਕੱਲ ਨੂੰ ਕੋਸ਼ਿਸ਼ ਕਰੂੰਗਾ ਵੀ ਕੋਈ ਗੱਲ ਇੱਕ ਵਾਰੀ ਚੱਲਦੀ ਕਰਦਾ ਥੋੜੀ ਅਫੀਮ ਪੋਸਤ ਦੇ ਠੇਕਿਆਂ ਲਈ। ਠੀਕ ਹੈ?
ਹਾਂਜੀ ਹਾਂਜੀ।
ਦਾਰੂ ਦੂਰੂ ਵਾਲਾ ਵਾਅਦਾ ਨਹੀਂ ਕਰਦਾ ਮੈਂ, ਇਹ ਚ ਦੇਖਾਂਗੇ ਜੇ ਕੁਝ ਘਾਟਾ ਵਾਧਾ ਹੁੰਦਾ।
ਜਦੋਂ ਅਸੀਂ ਝੋਨਾ ਲਾਉਣ ਜਾਂਦੇ ਹੁੰਦੇ ਆ ਨਾ ਜੀ, ਉਹਦੇ ਜ਼ਿਮੀਂਦਾਰ ਵੀ ਆਹੀ ਗੱਲ ਕਰ ਦਿੰਦੇ ਆ ਭਰਾ ਜੀ। ਉਹ ਕਹਿੰਦੇ ਵੀ ਜੇ ਸਾਨੂੰ ਚਾਰ ਚਾਰ ਕਨਾਲਾਂ ਮਿਲ ਜਾਣ ਨਾ, ਵੀ ਸਰਕਾਰ ਮਨਜ਼ੂਰੀ ਦੇ ਦੇ ਇੱਥੇ ਬੀਜਣ ਦੀ ਭੁੱਕੀ, ਤੇ ਆਹ ਤੁਹਾਡਾ ਅਸੀਂ ਜਿਹੜੀ ਲਵਾਈ ਹੈ ਝੋਨੇ ਦੀ, ਇਹ ਵੀ ਤੁਹਾਨੂੰ ਅਸੀਂ ਡਬਲ ਕਰ ਦਈਏ ਜੀ।
ਹਾਂ, ਕੋਈ ਨਹੀਂ, ਕਰਾਂਗੇ ਵਿਚਾਰ। ਹਾਂ ਹਾਂਜੀ।
ਬਾਈ ਜੀ, ਆਪਣਾ 5 ਵਜੇ ਦਾ ਟਾਈਮ 6 ਵੱਜ ਗਏ, ਆਪਾਂ ਘੰਟਾ ਪਹਿਲਾਂ ਲੇਟ ਹੈ ਤੇ ਚੱਲੀਏ ਆਪਾਂ ਹੁਣ।
ਉੱਠ ਖੜ ਭਰਾਵਾ।
ਠੀਕ ਹੈ ਸਾਹਿਬ ਜੀ, ਸਤਿ ਸ੍ਰੀ ਅਕਾਲ।
ਹਾਂ ਠੀਕ ਹੈ, ਠੀਕ ਹੈ, ਸਤਿ ਸ਼੍ਰੀ ਅਕਾਲ। ਕੋਈ ਨਹੀਂ, ਕਰਦੇ ਹਾਂ ਗੌਰ ਤੁਹਾਡੇ ਮਸਲੇ ਤੇ ਨਵਾਂ ਹੀ।
ਸਤਿ ਸ਼੍ਰੀ ਅਕਾਲ ਬਾਈ, ਬੜਾ ਧਿਆਨ ਨਾਲ ਲੈ ਜਾਓ ਯਾਰ, ਠੀਕ ਹੈ?
ਪਰ ਤੁਸੀਂ ਵੀ ਸ਼ਰਾਬੀ ਆ ਤਾਂ ਮੈਂ ਕਰਨਾ, ਮੈਂ ਸ਼ਰਾਬੀ ਆ ਕੋਈ?
ਕੀ ਕਰੇ ਸਰਕਾਰ ਦਾ?
ਚੱਲ ਬਸ।
ਇਹ ਲੋਕ ਐਮਐਲਏ ਇਸ ਵਾਸਤੇ ਚੁਣਦੇ ਵੀ ਨਾਲੇ ਤਾਂ ਜਦੋਂ ਵੋਟਾਂ ਪੈਣਗੀਆਂ ਉਦੋਂ ਸ਼ਰਾਬ ਦਿਓ ਜਾਂ ਸਾਨੂੰ ਪੈਸੇ ਦਿਓ, ਠੀਕ ਹੈ? ਆ ਜਵਾਕ ਵੇਲਾ, 17 ਸਾਲਾਂ ਦਾ ਜਵਾਕ ਆ ਕੇ ਕਹਿੰਦਾ ਨੌਕਰੀ ਲਵਾਓ ਜੀ। ਆਪਾਂ ਕਿੱਥੇ ਗਲਤ ਹੈ?
ਇਹ ਆਪਾਂ ਸਹੀ ਹੈ ਜੀ। ਜਵਾਕ ਨੂੰ ਇਹ ਨਹੀਂ ਪਤਾ ਵੀ ਮੇਰੀ ਉਮਰ ਤਾਂ 17 ਸਾਲ ਹੈ, ਉਮਰ ਹੋਈ ਨਹੀਂ, ਨੌਕਰੀ ਪਹਿਲਾਂ ਭਾਲਦੇ ਆ।
ਮੇਰੀ ਉਮਰ ਹੋਈ ਨਹੀਂ, ਨੌਕਰੀ ਲਵਾ ਦਿਓ ਕਿਉਂਕਿ ਅਸੀਂ ਤੁਹਾਨੂੰ ਵੋਟਾਂ।
ਉਹ ਨੌਕਰੀ ਭਾਲਦਾ ਹੈ, ਇਹ ਸ਼ਰਾਬ ਭਾਲਦੇ ਆ।
ਇਹ ਸ਼ਰਾਬ
ਐਮਐਲਏ ਕੀ ਕਰੇ?
ਕੱਲ ਨੂੰ ਚੋਰ ਲਟੇਰੇ ਆਉਣ ਲੱਗ ਪੈਣਗੇ ਵੀ ਸਾਨੂੰ ਚੋਰੀਆਂ ਦੀ ਪਰਮਿਸ਼ਨ ਦਿਓ, ਡਾਕਿਆਂ ਦੀ ਪਰਮਿਸ਼ਨ ਦਿਓ।
ਬੁਰਾ ਹਾਲ ਹੈ ਜਨਤਾ ਦਾ।
ਚੱਲੀਏ, ਗੱਡੀ ਤਿਆਰ ਆ?
ਚਲੋ ਜੀ, ਹੁਣ ਚਲੋ ਜੀ।